ਜਾਨਾਂ ਦਿਆਂਗੇ ਧਰਮ ਉਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ।
ਇਸ ਤੋਂ ਵਧੀਆ ਤੇ ਸਾਫ਼ ਦਿਲ ਇਨਸਾਨ ਮੈਂ ਆਪਣੀ ਲਾਈਫ 'ਚ ਨਹੀਂ ਦੇਖਿਆ। ਜਿਸ ਦਿਨ ਬੱਚੇ ਦਾ ਜਨਮ ਹੁੰਦਾ ਹੈ, ਇੱਕੋ ਰੂਪ 'ਚ ਹਰ ਧਰਮ ਦਾ ਬੱਚਾ ਆਉਂਦਾ, ਪਰ ਜੇ ਇੰਨੀਆਂ ਗੱਲਾਂ ਸਮਝ ਲੈਂਦਾ ਫਿਰ ਰੌਲਾ ਹੀ ਕੀ ਹੈ ਬਾਈ। ਭਾਈ, ਆਪਣੇ ਪੰਜਾਬ ਨੂੰ ਬਚਾਉਣ ਲਈ ਤੁਹਾਨੂੰ ਆਪ ਹੀ ਅੱਗੇ ਲੱਗਣਾ ਪੈਣਾ ਨਾ। ਯੂਥ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦੇਵੇ ਤਾਂ ਮੈਨੂੰ ਲੱਗਦਾ ਹੈ ਕਿ ਬੜੀ ਵੱਡੀ ਰੈਵੋਲੂਸ਼ਨ ਦੀ ਜਿਹੜੀ ਸ਼ੁਰੂਆਤ ਆ, ਉਹ ਹੋ ਸਕਦੀ ਹੈ। ਅੱਜ ਦੇ ਜ਼ਮਾਨੇ 'ਚ ਇੱਕ ਐਸੇ ਲੀਡਰ ਦੀ ਲੋੜ ਹੈ ਜਿਹੜਾ ਸਭ ਨੂੰ ਨਾਲ ਲੈ ਕੇ ਚੱਲੇ, ਸਭ ਦੀ ਸੁਣੇ। ਅੱਜ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਇੱਕ ਮੇਰੀ ਲਾਈਫ ਚੋਂ, ਮੈਂ ਅਠਾਈ ਸਾਲ ਦਾ ਹੋ ਗਿਆ, ਛਿਆਨਵੇਂ ਦਾ ਮੇਰਾ ਬਰਥ ਹੈ, ਮੈਂ ਤੁਹਾਨੂੰ ਸਭ ਤੋਂ ਆਪਣੀ ਜ਼ਿੰਦਗੀ ਦੇ ਸ਼ਰੀਫ ਰੱਬ ਰੂਪੀ ਇਨਸਾਨ ਨਾਲ ਮਿਲਵਾਉਣ ਜਾ ਰਿਹਾ। ਮਤਲਬ ਇਹ ਮੈਂ ਮੂੰਹ ਤੇ ਖੜਾ ਕੇ ਤਾਰੀਫ ਨਹੀਂ ਕਰ ਰਿਹਾ, ਮੇਰੀ ਟੀਮ ਦਾ ਕੋਈ ਵੀ ਮੈਂਬਰ ਤੁਸੀਂ ਫੜ ਲਓ, ਮੈਂ ਆਪਣੀ ਪੂਰੀ ਲਾਈਫ ਦੇ ਵਿੱਚ ਇਸ ਤੋਂ ਸ਼ਰਾਫਤ ਵਾਲਾ ਬੰਦਾ, ਸਾਰੇ ਸੈਲੀਬ੍ਰਿਟੀਆਂ ਤੋਂ ਮੇਰੀ ਜ਼ਿੰਦਗੀ 'ਚ ਮੈਂ ਜਿੰਨਿਆਂ ਵੀ ਲੋਕਾਂ ਨੂੰ ਆਪਣੇ ਪਰਿਵਾਰ ਤੋਂ ਬਾਅਦ ਮਿਲਿਆ ਹੋਸ਼ੋ ਹਵਾਸ, ਸਭ ਤੋਂ ਸ਼ਰੀਫ ਬੰਦੇ ਆ ਸਾਡੇ ਕਰਨ ਭਾਜੀ। ਕਰਨ ਭਾਜੀ ਜਲੰਧਰ ਤੋਂ, ਔਰ ਇਹ ਤਕਰੀਬਨ ਸਾਡੇ ਨਾਲ ਜੁੜੇ ਨੇ ਸੱਤ ਸਾਲਾਂ ਤੋਂ। ਕਦੀ ਵੀ ਇੱਕ ਇਹਨਾਂ ਨਾਲ ਮੈਨੂੰ ਗਿਲਾ ਸ਼ਿਕਵਾ ਹੁੰਦਾ ਹਮੇਸ਼ਾ, ਇਹ ਵੀ ਟੀਮ ਚਲਾਉਂਦੇ ਨੇ Ek Zaria ਫਾਊਂਡੇਸ਼ਨ ਦੀ ਜਲੰਧਰ 'ਚ, ਪਰ ਇਹ ਵੀਡੀਓ ਨਹੀਂ ਬਣਾਉਂਦੇ ਔਰ ਵੀਡੀਓ ਦੇ ਅੱਗੇ ਕਦੀ ਨਹੀਂ ਆਏ। ਅੱਜ ਭੁੱਲ ਭੁਲੇਖੇ ਸਾਡੇ ਤੀਰਥ ਤੀਰਥ ਤੇ ਸਾਡਾ ਤੀਰਥ ਹੈ, ਤੇ ਜਿਵੇਂ ਕਹਿੰਦੇ ਕਿ ਚਿੜੀ ਚੀਂਟੀ ਘਰ ਭਗਵਾਨ ਨਹੀਂ ਆ ਗਏ ਹੁੰਦੇ, ਉਹ ਉਹ ਹਿਸਾਬ ਹੈ।
ਓਹ ਜਾਓ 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 ਜਾਓ।
ਇਹ ਸਾਡੇ ਬਹੁਤ ਹੀ ਖਾਸ, ਮੈਂ ਜਲੰਧਰ ਸ਼ਹਿਰ ਨੂੰ, ਇਹ ਜੇ ਮੇਰੀ ਜਲੰਧਰ 'ਚ ਕੋਈ ਵੀਡੀਓ ਸੁਣ ਰਿਹਾ, ਜਲੰਧਰ ਸ਼ਹਿਰ ਬਹੁਤ ਕਰਮਾਂ ਵਾਲਾ ਹੈ ਕਿ ਇਹ ਬੰਦੇ ਨੇ ਤੁਹਾਡੇ ਜਲੰਧਰ ਸ਼ਹਿਰ 'ਚ ਜਨਮ ਲਿਆ। ਦਿਲੋਂ ਮੈਂ ਗੱਲ ਕਹਿ ਰਿਹਾ, ਮੈਂ ਕੋਈ ਝੂਠੀ ਕਿਸੇ ਦੀ ਤਾਰੀਫ ਕਰਨ 'ਚ ਵਿਸ਼ਵਾਸ ਨਹੀਂ ਰੱਖਦਾ। ਜਲੰਧਰ ਸ਼ਹਿਰ ਬਹੁਤ ਕਰਮਾਂ ਵਾਲਾ ਹੈ ਕਿ ਤੁਹਾਡੇ ਸ਼ਹਿਰ 'ਚ ਇਸ ਬੰਦੇ ਨੇ ਜਨਮ ਲਿਆ। ਓਰੀ ਹਸਪੀਟਲ ਰੋਜ਼ ਸੱਤ ਤੋਂ ਨੌਂ ਇਹ ਬੰਦਾ ਉੱਥੇ ਬਹਿ ਕੇ ਡਿਊਟੀ ਨਿਭਾਉਂਦਾ ਹੈ, ਵੀਡੀਓ ਨਹੀਂ ਪਾਉਂਦਾ, ਵੀਡੀਓ ਨਹੀਂ ਪਾਉਂਦੇ। ਅੱਜ ਸਾਡੇ ਅੜਿੱਕੇ ਚੜ੍ਹੇ ਨੇ ਔਰ ਮੈਂ ਇੰਨਾ ਕਹਿਣਾ ਚਾਹਨਾ ਕਿ ਮੇਰੇ ਨਾਲੋਂ ਵੱਧ ਇੱਜ਼ਤ, ਮੇਰੇ ਨਾਲੋਂ ਵੱਧ ਪਿਆਰ ਇਹ ਬੰਦਾ ਡਿਜ਼ਰਵ ਕਰਦਾ। ਜਲੰਧਰ ਵਾਲਿਆਂ ਨੂੰ ਬੇਨਤੀ ਹੈ ਕਿ ਇਹ ਬੰਦੇ ਨੂੰ ਜਿੰਨੀ ਜਲਦੀ ਸਮਝ ਲਓ, ਕਰਮਾਂ ਵਾਲਿਓ। ਔਰ ਸਾਡੀ ਲੋਕੇਸ਼ਨ ਤੇ ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਮਰੀਜ਼ ਆਏ ਹੋਏ ਨੇ, ਸਾਡੇ ਕਰਨ ਭਾਜੀ ਵੀ ਆਏ ਹੋਏ ਨੇ ਇੱਥੇ। ਮਰੀਜ਼ ਸਾਰੇ ਵਨ ਟੂ ਵਨ ਜਿਹੜੇ ਆਪਣੀ ਹੈਲਪ ਲੈਣ ਲਈ ਆਏ ਹੋਏ ਨੇ। ਕਰਨ ਭਾਜੀ ਵੀ ਅੱਜ ਆਏ ਹੋਏ ਨੇ। ਸਾਡੀ ਟੀਮਾਂ ਫਿਲਹਾਲ ਦੀ ਘੜੀ ਬੜੇ ਸ਼ਹਿਰਾਂ 'ਚ ਚੱਲਦੀਆਂ ਸੀ, ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ, ਮਤਲਬ ਮੈਂ ਕਾਰਨ ਕਰਕੇ, ਮੇਰੇ 'ਚ ਕਮੀਆਂ ਕਰਕੇ ਮੈਂ ਵਧੀਆ ਇੱਕ ਲੀਡਰ ਨਹੀਂ ਬਣ ਪਾਇਆ, ਮੈਂ ਇੱਕ ਵਧੀਆ ਇਸ ਐਨਜੀਓ ਦਾ ਫਰੰਟੀਅਰ ਨਹੀਂ ਬਣ ਪਾਇਆ, ਤਾਂ ਟੀਮਾਂ ਖਰਾਬ ਹੋ ਗਈਆਂ। ਹੁਣ ਸਿਰਫ ਪੰਜ ਛੇ ਸੱਤ ਸ਼ਹਿਰਾਂ 'ਚ ਚੱਲਦੀਆਂ। ਲੁਧਿਆਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ, ਜਲੰਧਰ ਓਰੀ ਹਸਪੀਟਲ, ਜੰਮੂ 'ਚ ਚੱਲਦੀ ਹੈ, ਜਲੰਧਰ ਸੌਰੀ ਅੰਮ੍ਰਿਤਸਰ ਚੱਲਦੀ ਹੈ, ਚੰਡੀਗੜ੍ਹ ਪੀਜੀਆਈ ਚੱਲਦੀ ਹੈ, ਬਾਕੀ ਫਰੀਦਕੋਟ ਮੈਡੀਕਲ, ਬਠਿੰਡੇ, ਮੋਹਾਲੀ, ਇਹਨਾਂ ਸ਼ਹਿਰਾਂ 'ਚ ਟੀਮ ਹੈਗੀ ਆ, ਪਰ ਸੈਟਿੰਗ ਸਿਰਫ ਆ ਪੰਜ ਸੱਤ ਸ਼ਹਿਰਾਂ 'ਚ। ਤਾਂ ਸਵਾਗਤ ਹੈ ਭਾਜੀ, ਤੁਸੀਂ ਅੱਜ ਸਾਡੇ ਸ਼ਹਿਰ ਆਏ ਹੋ। ਬੜੇ ਹੀ ਵਧੀਆ ਇਨਸਾਨ ਨੇ ਯਾਰ।
ਓਹ ਜਾਓ।
ਭਾਜੀ ਨੂੰ ਜੱਫੀ ਨਹੀਂ ਪੈਂਦੀ ਘੁੱਟ ਕੇ, ਮੈਂ ਜੱਫੀ ਪਾਉਣਾ ਚਾਹੁੰਦਾ ਇਸ ਇਨਸਾਨ ਨੂੰ।
ਇਹ ਜਲੰਧਰ ਦੀ ਸ਼ਾਨ ਨੇ। ਭਾਜੀ, ਮੈਂ ਝੂਠ ਤਾਂ ਨਹੀਂ ਬੋਲ ਰਿਹਾ? ਇੱਧਰ ਆਓ, ਇਹ ਜਾਣ ਕੇ ਨਾ ਲੱਗ ਰਿਹਾ ਕਿ ਮੈਂ ਝੂਠੀ ਤਾਰੀਫ ਕਰੀ ਜਾਂਦਾ। ਸਹੀ ਦੱਸੋ, ਇਹ ਬੰਦੇ ਬਾਰੇ ਕੀ ਕਹਿਣਾ ਚਾਹੂੰਗਾ?
ਔਰ ਸੱਚ ਹੈ ਜੀ, ਬਿਲਕੁਲ ਸੱਚ ਹੈ, ਬਹੁਤ ਸ਼ਰੀਫ, ਨਿਹਾਇਤ ਹੀ ਸ਼ਰੀਫ,
ਅਸੀਂ ਹੁਣੇ ਗੱਲ ਕਰ ਰਹੇ ਸੀ ਕਿ ਕਦੀ ਜ਼ਿੰਦਗੀ 'ਚ ਚੁੰਡੀ ਵੱਢੀ ਹੈ ਤੁਸੀਂ ਕਿਸੇ ਦੇ?
ਕਿਸੇ ਦੇ ਨਹੀਂ ਵੱਢੀ।
ਅੱਜ ਤੱਕ। ਮਤਲਬ ਇਹਨਾਂ ਨੂੰ ਫੋਨ ਕਰ ਲਓ, ਇਹਨਾਂ ਕੋਲ ਡੋਨਰ ਹੋਣ, ਡੋਨਰ ਨਾ ਹੋਣ, ਮਤਲਬ ਬੰਦਾ ਯਾਰ ਐਕਟਿਵਾ ਚੱਕ ਕੇ ਇੰਨੀ ਠੰਡ 'ਚ, ਇਹਨਾਂ ਨੂੰ ਕਹਿ ਦੋ ਨਾ ਕਿ ਜਲੰਧਰੋਂ ਪਠਾਨਕੋਟ ਜਾਣਾ ਹੈ, ਮਤਲਬ ਇਹ ਬੰਦਾ ਫੋਨ ਤੇ ਗੱਲ ਕਰਦਾ ਕਰਦਾ ਐਕਟਿਵਾ ਸਟਾਰਟ ਕਰ ਲੈਂਦਾ, ਭਾਜੀ ਮੈਂ ਚੱਲ ਪਿਆ, ਕਿੱਥੇ ਪਹੁੰਚਣਾ। ਮਤਲਬ ਇਹ ਮੈਂ ਤਾਂ ਦੱਸ ਰਿਹਾ ਵੀਡੀਓ 'ਚ ਕਿ ਤੁਹਾਨੂੰ ਚੰਗਾ ਸਿਰਫ ਅਨਮੋਲ ਨਜ਼ਰ ਆਉਂਦਾ ਹੈ, ਅਨਮੋਲ ਤੋਂ ਇਲਾਵਾ ਵੀ ਬੜੀ ਦੁਨੀਆ ਬੈਠੀ ਹੈ, ਤੁਹਾਡੀ ਅੱਖਾਂ ਦੇਖਣ ਵਾਲੀਆਂ ਜਿਹੜੀਆਂ ਉਹ ਸੀਮਤ ਨਹੀਂ ਹੈਗੀਆਂ। ਬੜੇ ਅਨਮੋਲ ਨੇ, ਅਨਮੋਲ ਤੋਂ ਹੀ ਬਿਹਤਰ ਨੇ। ਮੈਂ ਤਾਂ ਚਲੋ ਫਿਰ ਮੇਰੇ 'ਚ ਸੌ ਕਮੀਆਂ ਨੇ, ਪਰ ਮੇਰੇ ਤੋਂ ਬਿਹਤਰ ਇਨਸਾਨ ਕਰਨ ਭਾਜੀ ਸਾਡੇ। ਮੇਰੀ ਜਲੰਧਰ ਵਾਲਿਆਂ ਨੂੰ ਬੇਨਤੀ ਹੈ, ਕੋਈ ਮਰੀਜ਼ ਹੁੰਦਾ ਇਸ ਬੰਦੇ ਨੂੰ ਫੜੋ ਜਾ ਕੇ, ਕੋਈ ਡੋਨਰ ਹੈ ਇਹਨਾਂ ਕੋਲ ਜਾਓ। ਇਸ ਤੋਂ ਵਧੀਆ ਤੇ ਸਾਫ਼ ਦਿਲ ਇਨਸਾਨ ਮੈਂ ਆਪਣੀ ਲਾਈਫ 'ਚ ਨਹੀਂ ਦੇਖਿਆ। ਸਹੀ ਗੱਲ ਭਾਜੀ?
ਬਿਲਕੁਲ, ਆਪਾਂ ਕਈ ਵਾਰ ਇਹਨਾਂ ਨੂੰ ਕਿਹਾ, ਕੋਈ ਵੀ ਪੇਸ਼ੈਂਟ ਹੋਵੇ, ਆਪਾਂ ਇਹਨਾਂ ਨੂੰ ਫੋਨ ਕਰਕੇ ਬੇਝਿਜਕ ਕਹਿੰਦੇ ਕਿ ਭਾਜੀ ਇਹਦਾ ਪੰਜਾਹ ਹਜ਼ਾਰ ਰੁਪਏ ਤੱਕ ਦੀ ਨਾ ਇਹਦੀ ਸੇਵਾ ਕਰਨੀ।
ਹਾਂ, ਔਰ ਇਹਨਾਂ ਕੋਲ ਡੋਨਰ ਨਹੀਂ ਹੁੰਦੇ ਕਈ ਵਾਰੀ।
ਇਹ ਕਹਿੰਦੇ ਡੋਨਰ ਨਹੀਂ ਹੁੰਦੇ ਤੇ ਕਈ ਵਾਰ ਆਪਣੀ ਜੇਬ ਵਿੱਚੋਂ ਕਰ ਆਉਂਦੇ।
ਇਹ ਬੰਦੇ ਦੀ ਖਾਸੀਅਤ ਹੈ ਜਲੰਧਰ ਸ਼ਹਿਰ ਦੇ ਵਿੱਚ, ਇਹ ਬੰਦ ਭਾਜੀ ਵੀਡੀਓ ਨਹੀਂ ਪਾਉਂਦੇ ਤਾਂ ਵੀਡੀਓ ਤੋਂ ਬਿਨਾਂ ਲੋਕਾਂ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਇਹ ਸੇਵਾ ਕਰਦੇ ਨੇ। ਇਹਨਾਂ ਨੂੰ ਕਿੰਨੀ ਵਾਰੀ ਅਸੀਂ ਕਿਹਾ ਕਿ ਇੱਥੋਂ ਕਈ ਵਾਰ ਨਾ ਜਲੰਧਰੋਂ ਮਰੀਜ਼ ਆ ਜਾਂਦਾ ਇੱਥੇ, ਅਸੀਂ ਕਹਿੰਦੇ ਹਾਂ ਨਹੀਂ ਜਲੰਧਰ ਟੀਮ ਨੂੰ ਮਿਲੋ। ਜਲੰਧਰ ਟੀਮ ਦੇ ਕੋਲ ਕਈ ਵਾਰ ਡੋਨਰ ਦੀ ਸ਼ਾਰਟੇਜ ਹੁੰਦੀ ਹੈ, ਫਿਰ ਵੀ ਇਹ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇ ਕਹਿੰਦੇ ਨੇ ਭਾਜੀ ਸੇਵਾ ਹੋ ਗਈ। ਅਸੀਂ ਕਿਹਾ ਡੋਨਰ ਆ ਗਏ ਸੀ? ਹਾਂਜੀ ਭਾਜੀ ਆ ਗਏ ਸੀ। ਤੇ ਸਾਨੂੰ ਬਾਅਦ ਚ ਪਤਾ ਲੱਗਦਾ ਕੋਈ ਡੋਨਰ ਨਹੀਂ ਆਇਆ ਹੁੰਦਾ, ਕੋਈ ਕੁਛ ਨਹੀਂ, ਬਾਈ ਜੀ ਜੇਬੋਂ ਜਾ ਕੇ ਸੇਵਾ ਕਰਕੇ ਆਉਂਦੇ। ਔਰ ਪੂਰਾ ਜਲੰਧਰ ਇਸ ਚੀਜ਼ ਦਾ ਗਵਾਹ। ਇੱਕ ਭਾਜੀ ਸਾਡੇ ਨਾਲ ਵੀ ਇਹਨਾਂ ਭਾਜੀ। ਭਾਜੀ ਮੈਂ ਸਹੀ ਗੱਲਾਂ ਕੀਤੀਆਂ, ਕੋਈ ਗਲਤ ਤਾਂ ਨਹੀਂ ਕਿਹਾ?
ਬਿਲਕੁਲ ਭਾਈ, ਬਿਲਕੁਲ।
ਇਹ ਕਿੱਦਾਂ ਦਾ ਇਨਸਾਨ ਹੈ?
ਰੱਬ ਰੂਪ।
ਰੱਬ ਰੂਪ ਇਨਸਾਨ। ਮੈਂ ਫੋਨ, ਮੇਰਾ ਫੋਨ ਦਈਓ ਮੇਰੇ ਇੱਕ ਮਿੰਟ, ਮੈਂ ਤੁਹਾਡਾ ਨੰਬਰ ਕੀ ਫੀਡ ਕੀਤਾ ਹੋਇਆ ਮੈਂ ਦਿਖਾ।
ਉਹ
ਐਕਚੁਅਲੀ ਇਹ ਇਹ ਉਹ ਪਲਾਨਡ ਨਾ ਲੱਗੇ ਵੀਡੀਓ, Live ਵੀਡੀਓ ਪਲਾਨਡ ਨਾ ਲੱਗੇ।
ਉਹ ਮੇਰਾ ਬਸ ਕਰੋ।
ਨਹੀਂ ਨਹੀਂ ਮੈਂ ਦਿਖਾਣਾ, ਮੈਂ ਤੁਹਾਡਾ ਨੰਬਰ ਕੀ ਫੀਡ ਕੀਤਾ ਹੋਇਆ।
ਅਨਮੋਲ ਜੀ, ਤੁਸੀਂ ਇਹਨਾਂ ਦੀ ਇੰਨੀ ਤਾਰੀਫ ਕੀਤੀ ਹੈ, ਮੈਂ ਉਹਨਾਂ ਜੱਫੀ ਪਾ ਕੇ ਮਿਲਣਾ ਚਾਹੁੰਦਾ।
ਹਾਂਜੀ ਹਾਂਜੀ ਜੀ। ਜੱਫੀ ਪੈਣੀ ਨਹੀਂ, ਤੁਸੀਂ ਪਾਓ, ਜੱਫੀ ਪਾਓ।
ਨਹੀਂ, ਨਹੀਂ ਨਹੀਂ, ਨੇਕ ਬੰਦੇ ਨੂੰ ਨੇਕ ਬੰਦਿਆਂ ਨੂੰ ਮਿਲਣ ਤੋਂ ਮਨ ਕਰਦਾ,
ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਆ ਮੈਂ ਨੰਬਰ ਕੀ ਫੀਡ ਕੀਤਾ ਹੋਇਆ, ਮੈਂ ਇਹ ਦਿਖਾਣਾ ਚਾਹੁੰਦਾ ਬਸ।
ਦਿਲ ਦਿਲ ਕਰਦਾ।
ਆਹ ਦੇਖੋ, ਆਹ ਨੰਬਰ ਕੀ ਫੀਡ ਕੀਤਾ, ਕਰਨ ਭਾਜੀ ਰੱਬ ਬੰਦੇ। ਆਹ ਦੇਖੋ ਭਾਜੀ ਕੀ ਲਿਖਿਆ, ਮਤਲਬ seriously he is a legend. ਭਾਜੀ ਮੈਂ ਆਪਣੀ ਲਾਈਫ 'ਚ ਅਠਾਈ ਸਾਲ ਦੀ ਮੇਰੀ ਉਮਰ ਹੈ, ਪਤਾ ਨਹੀਂ ਮੈਂ ਕਦੋਂ ਤੋਂ ਹੋਸ਼ ਸੰਭਾਲੇ ਨੇ, ਇਸ ਤੋਂ ਜੈਨੂਅਨ, ਇਸ ਤੋਂ ਸ਼ਰੀਫ ਇਹ ਬੰਦੇ ਨੇ ਮੂੰਹੋਂ ਮੈਨੂੰ ਲੱਗਦਾ ਕਦੀ ਸਾਲਾ ਵੀ ਨਹੀਂ ਕਿਹਾ ਹੋਣਾ। ਕਦੀ ਕੱਢੀ ਗਾਲ ਇਹਨਾਂ ਨੇ?
ਧੰਨ ਗੁਰੂ ਨਾਨਕ। ਵਾਹ ਵਾਹ।
ਮੈਂ ਕਦੀ ਰੱਬ ਨੂੰ ਦੇਖਿਆ ਨਹੀਂ, ਪਰ ਇਹਨਾਂ ਨੂੰ ਦੇਖ ਕੇ ਮੈਨੂੰ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਨੇ ਕਿ ਰੱਬ ਸ਼ਾਇਦ ਇਹਦੇ ਵਰਗਾ ਹੀ ਹੋਏਗਾ। ਇੰਨਾ ਸ਼ਰਾਫਤ ਭਾਜੀ, ਇੰਨੀ ਨਿਮਰਤਾ, ਨਿਮਰਤਾ ਇੰਨੀ ਭਰੀ ਇਹਨਾਂ 'ਚ।
ਠੀਕ ਹੈ ਜੀ, ਠੀਕ। ਤੁਸੀਂ ਤੁਸੀਂ ਬਿਲਕੁਲ ਠੀਕ ਕਿਹਾ ਵਾ, ਰੱਬ ਆਪ ਕਿਸੇ ਦਾ ਭਲਾ ਕਰਨ ਵਾਸਤੇ ਨਹੀਂ ਆਉਂਦਾ, ਇਹੋ ਜਿਹੇ ਬਾਸ਼ਿੰਦੇ ਭੇਜ ਦਿੰਦਾ ਆਪਣੇ ਫਰਜ਼ੰਦ।
ਹਾਂ ਹਾਂ, ਔਰ ਇਹ ਹੀਰਾ ਬੰਦਾ, ਮਤਲਬ ਮੇਰੇ ਮਨ ਚੋਂ ਮੇਰਾ
ਸੇਵਾ ਕਰੋ।
ਉਹਨੂੰ ਦੇਖ ਕੇ ਦਿਲ ਪਸੀਜ ਜਾਂਦਾ, ਜਿਹੜਾ ਮਰਜ਼ੀ ਹੋਵੇ।
ਆਹ ਦਿਲ ਤੇ ਜਾਂਦਾ ਬਈ।
ਮੈਂ ਸੀਨਾ ਚੀਰ ਕੇ ਦਿਖਾ ਨਹੀਂ ਸਕਦਾ ਆਪਣਾ ਕਿ ਮੈਂ ਇਸ ਬੰਦੇ ਦੀ ਕਿੰਨੀ ਇੱਜ਼ਤ ਕਰਦਾ। ਗੱਲ ਬਹੁਤ ਘੱਟ ਹੁੰਦੀ ਇਹਨਾਂ ਨਾਲ ਫੋਨ ਤੇ, ਪਰ ਜਦੋਂ ਵੀ ਇਹਨਾਂ ਦਾ ਨਾਮ ਆਉਂਦਾ ਦਿਮਾਗ ਦੇ ਵਿੱਚ, ਕਰਨ ਭਾਜੀ, ਮੇਰੀ ਲਾਈਫ 'ਚ ਇਸ ਤੋਂ ਸ਼ਰੀਫ ਇਨਸਾਨ ਨਹੀਂ ਕੋਈ ਹੈਗਾ।
ਵਾਹ,
ਸਾਰੇ ਇਹਨਾਂ ਤੋਂ ਜ਼ਿਆਦਾ ਹੀ ਲੁੱਚੇ ਨੇ ਜਿੰਨੇ ਵੀ ਮੇਰੇ ਨਾਲ ਨੇ, ਇਹ ਸਭ ਤੋਂ ਸ਼ਰੀਫ ਇਨਸਾਨ ਹੈ ਸਾਡੀ ਪੂਰੀ।
ਠੀਕ ਹੈ ਜੀ, ਬਹੁਤ ਵਧੀਆ। ਤੁਸੀਂ ਇੰਨੀ ਤਾਰੀਫ ਕੀਤੀ, ਮੇਰਾ ਤਾਂ ਹੀ ਦਿਲ ਕਰਿਆ, ਮੈਂ ਕਿਹਾ ਚਲੋ ਹੁਣ
ਹਾਂ,
ਉਹ ਨਹੀਂ ਨਹੀਂ, ਸਭ ਇਹਨਾਂ ਦੀ ਹੈ ਕਿਰਪਾ, ਅਸੀਂ ਕੁਛ ਨਹੀਂ।
ਆਤਮਾ ਘੁੱਟ ਕੇ ਮਿਲ ਲਵਾਂ ਇੱਕ ਵਾਰੀ। ਉਹ ਨੇਕ ਨੇਕ ਬੰਦੇ ਕਿਤੇ ਕਿਤੇ ਮਿਲਦੇ ਨੇ ਦੁਨੀਆ 'ਚ।
ਉਹ ਨਹੀਂ ਨਹੀਂ।
ਇੰਨੇ ਕੁ ਹੀਰੇ ਇਨਸਾਨ ਅੱਜ ਤੋਂ ਸੱਤ ਅੱਠ ਪਹਿਲਾਂ ਮੈਨੂੰ ਮਿਲੇ ਸੀਗੇ ਜਲੰਧਰ, ਕਿਤੇ ਸਾਡੇ ਕਰਮਾਂ 'ਚ ਚੱਲ ਗਏ, ਉੱਥੇ ਸਾਨੂੰ ਮਹਾਰਾਜ ਨੇ ਕਿਰਪਾ ਕਰਤੀ, ਉੱਥੇ ਮਿਲ ਗਏ। ਉਸ ਤੋਂ ਬਾਅਦ ਅੱਜ ਤੱਕ ਇੱਕ ਰਿੰਗ ਦੀ ਦੇਰ ਹੈ ਇਹਨਾਂ ਨੂੰ, ਰਾਤੀ ਤਿੰਨ ਵਜੇ ਹੀ ਫੋਨ ਕਰ ਦੋ, ਭਾਜੀ ਠੰਡ 'ਚ ਉੱਥੇ ਜਾ ਕੇ ਖੜਨਾ, ਤਾਂ ਬੰਦਾ ਦੂਜੀ ਗੱਲ ਨਹੀਂ ਪੁੱਛੇਗਾ ਕਿਉਂ ਖੜ ਗਏ। ਉਹਨਾਂ 'ਚੋਂ ਇੱਕ ਹੈ ਬੰਦਾ।
ਬਹੁਤ ਵਧੀਆ ਜੀ, ਮੈਂ ਤਾਂ ਸੁਣ ਕੇ ਉੱਠ ਕੇ ਆ ਗਿਆ।
ਦੇਖ ਲਓ,
ਮੈਂ ਕਿਹਾ ਚਲੋ ਤੁਹਾਡੇ ਨਾਲ ਤੁਹਾਡੇ ਨਾਲ
ਅਸੀਂ ਇੱਕ ਵਾਰ ਜਲੰਧਰ ਗਏ ਸੀ ਭਾਜੀ, ਤੀਹ ਕਿਲੋਮੀਟਰ ਪਰ ਐਕਟਿਵਾ ਦੀ ਆ ਗਏ।
ਐਕਟਿਵਾ ਤੇ ਆ ਗਏ।
ਤੁਹਾਡੇ ਨਾਲ ਤਾਂ ਮੁਲਾਕਾਤ ਹੁੰਦੀ ਰਹਿੰਦੀ ਹੈ, ਛੇ ਸੱਤ ਸਾਲ ਹੋ ਗਏ ਨੇ ਮਿਲਦੇ ਰਹਿੰਦੇ ਹਾਂ।
ਸ਼ੁਕਰ ਸ਼ੁਕਰ,
ਮੈਂ ਆਪਣੇ ਪੋਤੇ ਪਾਤੀਆਂ ਦੇ ਬਰਥਡੇ ਬੋਰਡੇ ਸਾਰੇ ਤੁਹਾਡੇ ਇੱਥੇ ਇੱਥੇ ਬਣਾਉਣਾ, ਤੁਹਾਡੇ ਕੋਲ ਹੀ ਬਣਾਉਣਾ।
ਸਭ ਇੱਥੇ ਬਣਾ ਲਏ। ਵਾਹ ਜੀ ਵਾਹ ਜੀ, ਸ਼ੁਕਰ ਹੈ ਜੀ, ਸ਼ੁਕਰ।
ਜਸਕਰਨ ਦਾ ਫਾਦਰ ਹੈਗਾ ਜੋ।
ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ ਜੀ, ਮੈਨੂੰ ਪਤਾ ਜੀ, ਮੈਨੂੰ ਬੜਾ ਸ਼ੁਕਰ ਹੈ ਜੀ। ਇਹ ਤਾਂ ਮੈਂ ਤਾਂ ਕਹਿੰਦਾ ਜੀ ਮੇਰੇ ਤੋਂ ਜ਼ਿਆਦਾ ਤਾਰੀਫ ਦੇ ਕਾਬਲ ਨੇ ਜਿਹੜੇ ਕਦੀ ਕੈਮਰੇ ਅੱਗੇ ਨਹੀਂ ਆਏ।
ਉਹ ਨਹੀਂ ਨਹੀਂ, ਬਸ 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 ਭਾਜੀ,
ਤਾਂ ਹੀ ਤਾਂ ਮੈਂ ਜੱਫੀ ਪਾ ਲਈ ਨਾ।
ਇਹ ਹੀਰੇ ਇਨਸਾਨ ਨੇ। ਮੈਂ ਤਾਂ
ਹੁਣ ਮੈਂ ਹੁਣ ਮੈਂ ਜੱਫੀ ਨੂੰ ਸਾਫ਼ ਨਹੀਂ ਕਰਨਾ, ਚਿਪਕੀ ਰਹਿਣੀ ਨਾ।
ਓਏ ਹੋਏ ਰੂਹ ਚਿਪਕੀ ਰਵੇ। ਤਾਂ ਅੱਜ ਮਰੀਜ਼ ਆਏ ਹੋਏ ਸੀਗੇ ਤੇ ਸਾਰੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿਵੇਂ ਜਿੰਨੇ ਵੀ ਪੇਸ਼ੈਂਟ ਡੋਨਰ ਸਾਰੇ ਇੱਥੇ ਆਏ ਹੋਏ ਨੇ। ਤੇ ਬੈਠੋ ਕਰਮਦਾ ਜੀ, ਆ ਜਾਓ।
ਉਹ ਭਾਜੀ ਦਾ ਉਹ ਸੇਵਾ ਕਰਦੇ।
ਵਾਹਿਗੁਰੂ ਵਾਹਿਗੁਰੂ,
ਭਾਜੀ, ਮੈਂ ਕਿਹਾ ਮਾੜਾ ਜਿਹਾ ਸਮਝਾ ਦਿੰਦੇ, ਪੇਸ਼ੈਂਟ ਕੱਲਾ ਛੱਡ ਕੇ ਆਇਆ ਸੀ।
ਆ ਜਾਓ ਆ ਜਾਓ, ਬੈਠੋ ਬੇਟਾ। ਇਹਨਾਂ ਨੂੰ ਸਮਝਾਓ ਸਾਰਾ ਕੀ ਕਹਿੰਦੇ ਸਮਝਾਉਣ ਨੂੰ। ਆ ਜਾਓ ਆਂਟੀ, ਬੈਠੋ, ਯਹਾਂ ਪਰ ਬੈਠੀਏ, ਸਮਝੀਏ ਕਿਆ ਸਮਝਣਾ। ਆ ਜਾਈਏ, ਆ ਜਾਈਏ। ਕੀ ਇਹਨਾਂ ਦਾ ਬਾਈ ਜੀ ਦਾ ਕੀ ਆ? ਆ ਜਾਓ ਆ ਜਾਓ, ਭੇਜੋ ਭੇਜੋ ਫਟਾਫਟ ਭੇਜੋ। ਆ ਜਾਓ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਜੀ, ਆ ਜਾਓ, ਬੈਠੋ ਬੈਠੋ। ਕੌਣ ਹੈ ਪੇਸ਼ੈਂਟ ਤੁਹਾਡਾ?
ਮੇਰੇ ਬ੍ਰਦਰ ਹੈ।
ਬੈਠੋ ਜੀ ਬੈਠੋ। ਤੁਸੀਂ ਨਾਲ ਹੀ ਹੋ ਜੀ? ਅੱਛਾ, ਅਲੱਗ ਹੋ। ਤੁਹਾਡਾ ਕੀ ਹੈ ਜੀ?
ਮੈਂ ਨਾ ਸਕੈਨ ਕਰਾ, ਮੇਰਾ ਪੀਜੀਆਈ ਤੋਂ ਇਲਾਜ ਕਰਾ ਰਹੇ ਹੋ ਤੁਸੀਂ, ਤੇ ਡਾਕਟਰ ਸਾਹਿਬ ਨੇ ਸਕੈਨ ਦੱਸੀ ਹੈ ਮੈਨੂੰ।
ਅੱਛਾ ਜੀ, ਵਾਹਿਗੁਰੂ ਕਰਾ ਦੋ। ਦਿਖਾਓ, ਕਾਹਦਾ ਕੈਂਸਰ ਹੈ ਤੁਹਾਨੂੰ?
ਨਹੀਂ, ਕੈਂਸਰ ਨਹੀਂ ਹੈਗਾ ਮੇਰਾ, ਪ- ਅਹ ਪੇਟ 'ਚ ਪਾਣੀ ਬਣਨ ਲੱਗ ਗਿਆ।
ਓਕੇ, ਕਦੋਂ ਤੋਂ ਤੁਸੀਂ ਹੈਲਪ ਲੈ ਰਹੇ ਹੋ ਇੱਥੋਂ?
ਮੈਨੂੰ ਹੋ ਗਿਆ ਛੇ ਸੱਤ ਮਹੀਨੇ ਹੋ ਗਏ।
ਅੱਛਾ, ਛੇ ਸੱਤ ਮਹੀਨੇ ਤੋਂ।
ਹਾਂਜੀ, ਆ ਆ ਡਾਕਟਰ ਸਾਹਿਬ ਨੇ ਨਾ ਸਕੈਨ ਦੱਸੀ ਹੈ, ਮੈਂ ਅੱਜ ਗਈ ਸੀਗੀ ਤੇ ਉਹਨਾਂ ਨੇ ਕਿਹਾ ਸਕੈਨ ਕਰਾ।
ਹੁਣ ਕੀ ਮਦਦ ਚਾਹੀਦੀ ਤੁਹਾਨੂੰ? ਅੱਛਾ ਜੀ, ਕੋਈ ਨਹੀਂ, ਕਰਾ ਦਿੰਦੇ ਕਰਾ ਦਿੰਦੇ ਕਰਾ ਦਿੰਦੇ। ਬੇਟਾ ਸਕੈਨ ਦੇਖੋ ਕਿਹੜੀ ਇਹਨਾਂ ਦੀ, ਕਰਾ ਦਿਓ। ਆ ਸਕੈਨ ਕਰਾ ਦਿਓ ਕਿਹੜੀ ਇਹਨਾਂ ਦੀ।
Thank you ਭਾਜੀ।
ਸਮਝ ਲਿਆ ਜੀ? ਕੋਈ ਗੱਲ, ਬੈਠੋ ਪਲੀਜ਼, ਬੈਠੋ, ਜਾਇਓ ਨਾ।
ਹਾਂਜੀ।
ਭਾਜੀ, ਮਾੜੇ ਜਿਹੇ ਬੇਟੇ ਕਿਰਾਇਆ ਭਾੜਾ।
ਕੋਈ ਨਹੀਂ, ਬੈਠੋ ਜੀ, ਬੈਠੋ ਬੈਠੋ। ਹਾਂਜੀ, ਤੁਹਾਡਾ ਕੀ ਸੀਗਾ ਜੀ? ਕਿਵੇਂ ਤੁਹਾਡੀ ਤਬੀਅਤ?
ਠੀਕ ਹੈ ਭਾਜੀ, ਅੱਜ ਮੈਂ ਗਈ ਸੀਗੀ ਹੋਸਪਿਟਲ, ਉਹਨਾਂ ਨੇ ਪੰਜ ਦਿਨ ਦੀ ਦਵਾਈ।
ਆਂਟੀ ਪੰਜ ਮਿੰਟ ਬੈਠੋ ਪਲੀਜ਼, ਪੰਜ ਮਿੰਟ ਬੈਠੋ
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਬੈਠੋ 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 ਪਲੀਜ਼ ਬੈਠੋ। ਹਾਂਜੀ,
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਇਲਾਜ ਕਰਾਉਣ ਲਈ।
ਇਹ ਕੌਣ ਹੈ? ਮਾਂ ਹੈ ਤੇਰੀ? ਲੈ ਜੀ ਅਸੀਂ।
ਨਹੀਂ।
ਇਹ ਜੀ ਅੱਜ ਖੁਸ਼ ਹੈ ਨਾ, ਇਹ ਤੁਹਾਡੇ ਸਾਰਿਆਂ ਦੇ ਕਰਕੇ ਖੁਸ਼ ਹੈ, ਕਿਉਂਕਿ ਇਹਦੀ ਮਾਂ ਆਪਰੇਸ਼ਨ ਤੋਂ ਬਗੈਰ ਤੜਪ ਰਹੀ ਸੀਗੀ। ਤੁਸੀਂ ਜਦੋਂ ਇਲਾਜ ਜੋਗੇ ਪੈਸੇ ਨਹੀਂ ਸੀ ਤੁਹਾਡੇ ਕੋਲ ਆਪਣੇ?
ਨਹੀਂ ਭਾਜੀ।
ਹੁਣ ਹੋ ਗਿਆ ਤੁਹਾਡਾ ਆਪਰੇਸ਼ਨ, ਠੀਕ ਹੈ ਸਾਰਾ ਕੁਝ?
ਹਾਂਜੀ ਹਾਂਜੀ।
ਤੁਸੀਂ ਜੀਣਾ ਕਾਹਦੇ ਲਈ ਸੀ? ਇਹਨਾਂ ਕਰਕੇ?
ਹਾਂਜੀ, ਬੱਚਿਆਂ ਕਰਕੇ।
ਇੰਨੀ ਦਰਦ ਨਾਲ ਇਹ ਭੈਣ ਤੜਪ ਰਹੀ ਸੀ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ, ਜੀਣਾ ਚਾਹੁੰਦੀ ਸੀ ਆਪਣੇ ਬੱਚਿਆਂ ਕਰਕੇ। ਇਹ ਸਾਰਾ ਕੁਝ ਤੁਹਾਡੇ ਸਾਰਿਆਂ ਕਰਕੇ ਹੁੰਦਾ, ਮੇਰੀ ਕੋਈ ਔਕਾਤ ਨਹੀਂ। ਮੈਂ ਬੇਨਤੀ ਕਰਨਾ ਚਾਹੁੰਦਾ ਬਾਰ-ਬਾਰ ਵੀਡੀਓ ਦੇ ਵਿੱਚ ਕਿ ਵੀਡੀਓ ਬਣਾਉਣ ਦਾ ਵੀ ਮਕਸਦ ਇਹੀ ਹੁੰਦਾ ਹੈ ਕਿ ਤੁਸੀਂ ਦੇਖੋ, ਮਹਿਸੂਸ ਕਰੋ। ਇੰਨੀ ਠੰਡ ਦੇ ਵਿੱਚ ਬਾਈ ਜੀ ਘਰੋਂ ਉੱਠਣ ਦਾ ਦਿਲ ਨਹੀਂ ਕਰਦਾ ਕੰਬਲ ਚੋਂ। ਸਾਰੇ ਚਾਹੁੰਦੇ ਨੇ ਕਿ ਕੰਬਲ ਤੇ ਹੀ ਰੋਟੀ ਮਿਲ ਜਾਵੇ, ਕੰਬਲ ਤੇ ਹੀ ਸੋ ਜਾਈਏ ਤੇ ਉੱਠ ਜਾਈਏ ਸਵੇਰੇ, ਕਿ ਨਾ ਉੱਠੀਏ ਉਹ ਵੀ ਸਾਡੇ ਤੇ ਡਿਪੈਂਡ ਹੈ, ਪਰ ਮਜਬੂਰਨ ਇਹਨਾਂ ਲੋਕਾਂ ਨੂੰ ਇੱਥੇ ਆਉਣਾ ਪੈਂਦਾ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਸ਼ਿਵਾਜ਼ ਵੀਰੇ ਆਇਓ, ਸਾਡੇ ਕੋਲ ਇੱਕ ਹੋਰ ਭਰਾ ਆਇਆ ਹੋਇਆ ਜੀ। ਇਹ ਸ਼ਿਵਾਜ਼ ਭਰਾ ਹੈ ਸਾਡਾ, ਮਲੇਰਕੋਟਲੇ 'ਚ ਬਾਈ ਜੀ ਨੇ ਸੇਵਾ ਸ਼ੁਰੂ ਕੀਤੀ ਹੈ ਕਾਫੀ ਲੰਮੇ ਸਮੇਂ ਤੋਂ। ਸ਼ਹਿਬਾਜ਼ ਮਲੇਰਕੋਟਲੇ ਤੋਂ ਬਹੁਤ ਲੋਕ ਜਾਣਦੇ ਵੀ ਹੋਣਗੇ ਔਰ ਬਹੁਤ ਹੀ ਹੀਰਾ ਇਨਸਾਨ ਹੈ, ਬਹੁਤ ਹੀ ਸਾਫ਼ ਦਿਲ ਇਨਸਾਨ ਹੈ, ਬਹੁਤ ਹੀ ਇੱਕ ਕਲੀਅਰ ਹਾਰਟਡ ਪਰਸਨ ਹੈ ਕਿ ਜੋ ਅੰਦਰ ਉਹੀ ਬਾਹਰ। ਜਿਹੜੇ ਇੱਦਾਂ ਦੇ ਬੰਦੇ ਹੁੰਦੇ ਨੇ ਨਾ, ਉਹ ਥੋੜਾ ਜਿਹਾ ਗੁੱਸਾ ਵੀ ਜ਼ਾਹਿਰ ਕਰਦੇ ਹੁੰਦੇ ਨੇ ਕਿਉਂਕਿ ਉਹ ਸੱਚੇ ਹੁੰਦੇ ਨੇ। ਜਿਹੜਾ ਸੱਚਾ ਹੁੰਦਾ ਉਹੀ ਭੰਗੜਾ ਪਾ ਕੇ ਦੱਸਦਾ ਹੁੰਦਾ ਕਿ ਮੈਂ ਸੱਚਾ, ਨਹੀਂ ਤਾਂ ਝੂਠਿਆਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਹੁੰਦੀ। ਤਾਂ ਇਹ ਵੀ ਵੀਰ ਮਲੇਰਕੋਟਲੇ ਦੇ ਵਿੱਚ ਡੋਨਰ ਚੋਇਸ ਨਾਮ ਤੋਂ ਜਿਹੜੀ ਸੇਵਾ ਚਲਾ ਰਹੇ ਨੇ। ਮੇਰੀ ਬੇਨਤੀ ਹੈ ਮਲੇਰਕੋਟਲਾ ਵਾਲਿਆਂ ਨੂੰ ਵੀ ਕਿ ਬਾਈ ਜੀ ਦਾ ਸਾਥ ਦਿਓ। ਇਹ ਵੀ ਉੱਥੇ ਰੋਜ਼ ਸੱਤ ਤੋਂ ਨੌ, ਕੀ ਐਡਰੈਸ ਹੈ ਬਾਈ?
ਪੰਜ ਤੋਂ ਸੱਤ, ਪੰਜ ਤੋਂ ਸੱਤ, ਗਰੇਵਾਲ ਚੌਂਕ।
ਸਾਢੇ ਸੱਤ ਤੋਂ ਪੰਜ ਤੋਂ ਸੱਤ, ਗਰੇਵਾਲ ਚੌਂਕ ਪੰਜ ਸੌ ਸੱਤ ਮਲੇਰਕੋਟਲੇ, ਤੇ ਉੱਥੇ ਬੈਠਦੇ ਨੇ। ਇਹਨਾਂ ਬਾਈ ਦਾ ਵੀ ਜਾ ਕੇ ਸਾਥ ਦਿਓ। ਦੇਖੋ, ਮੇਰਾ ਮੇਨ ਮਕਸਦ ਇਹੀ ਹੈ ਜ਼ਿੰਦਗੀ ਦਾ ਕਿ ਹਰ ਪਿੰਡ 'ਚ ਇੱਕ ਐਸਾ ਗਰੁੱਪ ਹੋਣਾ ਚਾਹੀਦਾ ਜਿਹਦੇ ਵਿੱਚ ਦਾਨੀ ਦੀ ਵੀ ਗੱਲ ਹੋਵੇ, ਜਿਹਦੇ ਵਿੱਚ ਡੋਨਰ ਦੀ ਵੀ ਗੱਲ ਹੋਵੇ। ਮੈਂ ਨਹੀਂ ਚਾਹੁੰਦਾ ਕਿ ਕੋਈ ਅੰਮ੍ਰਿਤਸਰੋਂ ਮਰੀਜ਼ ਲੁਧਿਆਣੇ ਆਵੇ ਮਦਦ ਲੈਣ ਲਈ, ਕੋਈ ਲੁਧਿਆਣੇ ਵਾਲਾ ਮਰੀਜ਼ ਮਦਦ ਲੈਣ ਲਈ ਅੰਮ੍ਰਿਤਸਰ ਜਾਵੇ। ਹਰ ਸ਼ਹਿਰ ਦੇ ਵਿੱਚ ਇੱਕ ਐਨ ਜੀ ਓ ਬਣਨੀ ਚਾਹੀਦੀ ਹੈ ਜਿਹੜੀ ਲੋਕਾਂ ਨੂੰ ਮਿਲੇ। ਹੁਣ ਐਨ ਜੀ ਓਜ਼ ਤਾਂ ਬਹੁਤ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਲੱਖਾਂ ਐਨ ਜੀ ਓਜ਼ ਨੇ, ਪਰ ਮੈਨੂੰ ਐਸੀਆਂ ਸੰਸਥਾਵਾਂ ਦਾ ਨਾਮ ਲਿਖ ਕੇ ਦੱਸੋ ਕਮੈਂਟ ਕਰਕੇ ਜਿਹੜੀ ਲੋਕਾਂ ਨੂੰ ਮਿਲਣ ਦੇ ਲਈ ਕੋਈ ਸਮਾਂ ਹੈ। ਕੋਈ ਨਹੀਂ। ਫਿਰ ਸੰਸਥਾ ਖੋਲ੍ਹਣ ਦਾ ਫਾਇਦਾ ਕੀ ਜੇ ਤੁਹਾਡੀ ਸੰਸਥਾ ਲੋਕਾਂ ਨੂੰ ਮਿਲਣ ਲਈ ਸਮਾਂ ਨਹੀਂ ਦੇ ਸਕਦੀ, ਇੱਕ ਟਿਕਾਣਾ ਨਹੀਂ ਦੇ ਸਕਦੀ, ਤੁਹਾਡੀ ਸੰਸਥਾ ਕਿਸ ਕੰਮ ਦੀ ਹੈ? ਮੇਰੀ ਉਹਨਾਂ ਸੰਸਥਾ ਨੂੰ ਦਾਨ ਦੇਣ ਵਾਲਿਆਂ ਨੂੰ ਵੀ ਲੋਕਾਂ ਨੂੰ ਬੇਨਤੀ ਹੈ ਕਿ ਦਾਨ ਦੇਖ ਕੇ ਦਿਓ। ਜੇ ਹੁਣ ਜਿੱਦਾਂ ਲੁਧਿਆਣਾ ਸ਼ਹਿਰ ਹੈ, ਜੇ ਕਿਸੇ ਨੂੰ ਲੁਧਿਆਣੇ 'ਚ ਕੋਈ ਮੈਡੀਕਲੀ ਦਿੱਕਤ ਹੈ, ਸਾਰਿਆਂ ਨੂੰ ਪਤਾ ਹੈ ਕਿ ਭਾਈ ਉੱਥੇ ਚੱਲ ਜਾਓ, Ek Zaria ਫਾਊਂਡੇਸ਼ਨ ਬੈਠੀ ਹੈ, ਆਪਣੀ ਤਕਲੀਫ ਦੱਸੋ, ਤੁਹਾਡੀ ਮਦਦ ਹੋਏਗੀ ਜੇ ਮਦਦ ਹੋਣੀ ਬਣਦੀ। ਪਰ ਜੇ ਮੈਂ ਕਹਾਂ ਜੀ Anmol Kwatra ਸਿਰਫ ਵੀਡੀਓ 'ਚ ਹੀ ਮਿਲੇਗਾ ਜਾਂ ਫੋਨ ਤੇ ਹੀ ਮਿਲੇਗਾ, ਫਿਰ ਤਾਂ ਉਹ ਕਾਹਦੀ ਸੇਵਾ ਹੈ? ਮੈਂ ਬੇਨਤੀ ਕਰਨਾ ਚਾਹੁੰਦਾ, ਜਿਵੇਂ Ek Zaria ਫਾਊਂਡੇਸ਼ਨ ਲੁਧਿਆਣੇ ਆਪਣੀ ਸੇਵਾ ਨਿਭਾ ਰਹੀ ਹੈ, ਚੰਡੀਗੜ੍ਹ 'ਚ ਪੀਜੀਆਈ 'ਚ ਸੇਵਾ ਨਿਭਾ ਰਹੀ ਹੈ, ਅੰਮ੍ਰਿਤਸਰ ਜਲੰਧਰ ਸੇਵਾ ਨਿਭਾ ਰਹੀ ਹੈ, ਇਹ ਮਲੇਰਕੋਟਲਾ ਵੀਰ ਸੇਵਾ ਨਿਭਾ ਰਿਹਾ, ਉਵੇਂ ਹੀ ਹਰ ਯੂਥ ਨੂੰ ਅੱਗੇ ਆ ਕੇ ਆਪਣੇ ਸ਼ਹਿਰ 'ਚ ਬਹਿ ਕੇ ਸੇਵਾ ਨਿਭਾਉਣੀ ਚਾਹੀਦੀ ਹੈ, ਜਿਹਦੇ ਕਰਕੇ ਤੁਹਾਡੇ ਸ਼ਹਿਰ ਦੇ ਦਾਨੀ ਤੁਹਾਨੂੰ ਸੇਵਾ ਦੇ ਸਕਣ। ਉਹਨਾਂ ਨੂੰ ਲੋੜ ਨਾ ਪਵੇ ਖਾਤਿਆਂ 'ਚ ਪਾਉਣ ਦੀ, ਉਹਨਾਂ ਨੂੰ ਲੋੜ ਨਾ ਪਵੇ ਪੇਟੀਐਮ 'ਚ ਪਾਉਣ ਦੀ, ਉਹਨਾਂ ਨੂੰ ਲੋੜ ਨਾ ਪਵੇ ਸੱਤ ਸਮੁੰਦਰ ਜਾ ਕੇ ਸੇਵਾ ਕਰਨ ਦੀ। ਭਾਈ ਆਪਣੇ ਪੰਜਾਬ ਨੂੰ ਬਚਾਉਣ ਲਈ ਤੁਹਾਨੂੰ ਆਪ ਹੀ ਅੱਗੇ ਲੱਗਣਾ ਪੈਣਾ।
ਮੈਂ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਤੁਹਾਡਾ ਦਾਨ ਬਹੁਤ ਕੀਮਤੀ ਹੈ, ਇੱਕ ਅਨਮੋਲ ਗਹਿਣਾ ਹੈ ਤੁਹਾਡਾ ਦਾਨ, ਜਿਹਦਾ ਕੋਈ ਮੁੱਲ ਨਹੀਂ ਹੈ। ਭਾਵੇਂ ਇੱਕ ਦਸ ਦਾ ਨੋਟ ਹੋਵੇ, ਭਾਵੇਂ ਦਸ ਕਰੋੜ ਦਾ ਚੈੱਕ, ਉਹ ਸਹੀ ਜਗ੍ਹਾ ਲੱਗਣਾ, ਸਹੀ ਜਗ੍ਹਾ ਜਾਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਜੇ ਇਹ ਵੀਰ ਨੇ ਹਿੰਮਤ ਕਰਕੇ ਮਲੇਰਕੋਟਲੇ ਪਿਛਲੇ ਕਿੰਨੀ ਦੇਰ ਤੋਂ ਬੈਠ ਰਹੇ ਹੋ ਬਾਈ?
ਦੋ ਮਹੀਨੇ ਹੋ ਗਏ।
ਦੋ ਮਹੀਨੇ ਤੋਂ, ਦੋ ਮਹੀਨੇ ਤੋਂ ਰੋਜ਼ ਬਿਨ ਨਾਗਾ ਬਹਿਣਾ, ਇਹ ਕੋਈ ਆਸਾਨ ਕੰਮ ਨਹੀਂ ਹੈਗਾ। ਜੇ ਇਹ ਵੀਰ ਬੈਠ ਰਿਹਾ, ਉਹਦਾ ਸਾਥ ਦਿਓ। ਲੁਧਿਆਣੇ ਟੀਮ, ਮਤਲਬ ਮੈਂ ਕਹਿਣਾ ਚਾਹੁੰਦਾ ਨੌਜਵਾਨ ਜਿੱਥੇ ਵੀ ਤਨਦੇਹੀ ਨਾਲ ਦਿਲੋਂ ਸੇਵਾ ਨਿਭਾ ਰਹੇ ਨੇ, ਉਹਨਾਂ ਸਭ ਦਾ ਸਾਥ ਦਿਓ। ਇਹ ਵੀਰ ਵੀ ਸਾਡੇ ਨਾਲ ਕਨੈਕਟਡ ਹੈ, ਆਉਂਦੇ ਰਹਿੰਦੇ ਨੇ ਇੱਥੇ, ਸਪੋਰਟ ਕਰਦੇ ਰਹਿੰਦੇ ਨੇ। ਮੁਸਲਿਮ ਭਾਈਚਾਰੇ ਚੋਂ ਨੇ, ਬਹੁਤ ਵਧੀਆ ਇਨਸਾਨ ਨੇ। ਮੈਂ ਤਾਂ ਕਦੀ ਧਰਮ ਧੁਰਮ ਦੇਖ ਕੇ ਤਾਂ ਯਾਰੀ ਲਾਈ ਨਹੀਂ, ਅਜੇ ਤਾਂ ਕਿਰਦਾਰ ਦੇਖਦੇ ਆ ਬੰਦੇ ਦੇ, ਫਿਰ ਬਾਅਦ ਚੋਂ ਧਰਮ ਪੁੱਛਦੇ ਆ। ਪਰ ਸਾਡੇ ਜ਼ਮਾਨਾ ਹੋਰ ਹੈ, ਸਾਡੇ ਪਹਿਲਾਂ ਧਰਮ ਦੇਖਿਆ ਜਾਂਦਾ, ਫਿਰ ਉਹਦੀ ਕਿਰਦਾਰ ਦੇਖਿਆ ਜਾਂਦਾ। ਮੈਂ ਪਹਿਲਾਂ ਕਿਰਦਾਰ ਦੇਖਦਾ ਕਿ ਬੰਦਾ ਕਿਰਦਾਰ ਕੀ ਹੈ। ਤਾਂ ਕਿਰਦਾਰ ਦੇ ਇਹ ਬਹੁਤ ਵੱਡੇ ਨਾਮ ਨੇ ਸਾਡੇ ਕਿਰਦਾਰ ਤੋਂ। ਜੱਸਾ ਵੀਰਾ, ਜੱਸੇ ਵੀਰੇ ਆਇਓ। ਇਹ ਭਰਾ ਸਾਡੇ ਸਿੱਖ ਭਾਈਚਾਰੇ ਚੋਂ ਨੇ, ਇਹ ਭਰਾ ਸਾਡੇ ਮੁਸਲਿਮ ਭਾਈਚਾਰੇ ਚੋਂ ਨੇ, ਦਾਸ ਇਨਸਾਨ ਭਾਈਚਾਰੇ ਚੋਂ। ਮੈਂ ਤਾਂ ਆਪਣੇ ਆਪ ਨੂੰ ਹਿੰਦੂ ਵੀ ਨਹੀਂ ਕਹਿੰਦਾ, ਨਾ ਸਨਾਤਨੀ ਕਹਿੰਦਾ, ਮੈਂ ਇਨਸਾਨ ਕਹਿੰਦਾ। ਤੇ ਸਤਿ ਸ਼੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਕਰ ਰਿਹਾ ਸੀਗਾ, ਇਹ ਸ਼ਹਿਬਾਜ਼ ਵੀਰ ਹੈ, ਇਹ ਜੱਸਾ ਵੀਰ ਹੈ,
ਜੀ ਜੀ
ਮੈਂ ਮਿਲਿਆ ਜੀ,
ਤੇ ਮੈਂ ਗੱਲ ਕਰ ਰਿਹਾ ਸੀਗਾ ਮੁਸਲਿਮ, ਸਿੱਖ, ਤੇ ਮੈਂ ਤਾਂ ਚਲੋ ਹਿੰਦੂ ਕਹਿੰਦੇ ਨੇ ਆਪਣੇ ਆਪ ਨੂੰ, ਮੈਂ ਤਾਂ ਇਨਸਾਨ ਆ।
ਹਾਂਜੀ,
ਤੇ ਇਹ ਵੀ ਮਲੇਰਕੋਟਲੇ 'ਚ ਬਾਈ ਐਂ ਹੀ ਪਿਛਲੇ ਦੋ ਮਹੀਨਿਆਂ ਤੋਂ ਸੈਟਅਪ ਲਾ ਕੇ ਬੈਠ ਰਹੇ ਨੇ ਰੋਡ ਤੇ, ਤੇ ਅੱਜ ਤੁਹਾਨੂੰ ਵੀ ਮਿਲਣ ਆਏ ਨੇ, ਦਰਸ਼ਨ ਕਰਨ ਆਏ ਨੇ।
ਜੀ ਕੀ ਬਾਤ ਹੈ।
ਤੇ ਮੈਂ ਵੀਡੀਓ 'ਚ ਗੱਲ ਕਰ ਰਿਹਾ ਸੀ ਕਿ ਕਾ ਮਿਲੇ ਰੱਬ ਰੂਪ ਇਨਸਾਨ ਨੂੰ।
ਧੰਨਵਾਦ। ਹਾਂਜੀ, ਪਹਿਲਾਂ ਹੀ ਬਾਈ ਜੀ ਦਾ ਲੋੜ ਤੋਂ ਜ਼ਿਆਦਾ ਮਾਣ ਸਤਿਕਾਰ ਦੇਈ ਜਾਂਦਾ, ਮੈਂ ਕਿਹਾ ਕੋਈ ਨਾ।
ਇਹ ਤਾਂ ਬਹੁਤ ਸ਼ਬਦਾਂ 'ਚ ਨਹੀਂ ਬਣੇ ਇਹਨਾਂ ਲਈ।
ਸਹੀ ਗੱਲ ਹੈ ਬਾਹਲੀ।
ਅੱਜ ਤੱਕ ਦੀ ਸਭ ਤੋਂ ਸ਼ਰਾਫਤ ਜਿਹੜੀ ਮੈਂ ਹਸਤੀ ਦੇਖੀ ਹੋਈ ਹੈ।
ਜੀ
ਤੇ ਮੈਂ ਗੱਲ ਕਰ ਰਿਹਾ ਸੀਗਾ ਕਿ ਧਰਮਾਂ ਤੋਂ ਉੱਪਰ ਉੱਠ ਕੇ ਜਿਵੇਂ ਲੋਕਾਂ ਨੂੰ ਸੇਵਾ ਕਰਨੀ ਚਾਹੀਦੀ ਹੈ, ਤੇ ਫਿਰ ਤੁਹਾਡੇ ਤੇ ਨਜ਼ਰ ਪੈ ਗਈ ਮੇਰੀ।
ਜੀ
ਮੈਂ ਕਿਹਾ ਸਭ ਤੋਂ ਵੱਡੀ ਜੀਤੀ ਐਗਜ਼ਾਮ ਜਾਨਤੀ ਐਗਜ਼ਾਮਪਲ ਧਰਮ ਦੀ, ਇਹ ਤਾਂ ਕੁਛ ਨਹੀਂ ਬਾਈ, ਜੋ ਅੰਦਰ ਚੱਕੀ ਫਿਰਦੇ ਨੇ ਨਾ, ਉਹਦਾ ਤਾਂ ਕੋਈ ਮੁਕਾਬਲਾ ਨਹੀਂ।
ਮੈਂ ਸੁਣਿਆ ਜੀ ਤੁਹਾਡਾ
ਇਹਨਾਂ ਦਾ ਜੋ ਅੰਦਰ ਹੈ ਨਾ, ਯੂਥ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦੇਵੇ ਤਾਂ ਮੈਨੂੰ ਲੱਗਦਾ ਕਿ ਬੜੀ ਵੱਡੀ ਰੈਵੋਲਿਊਸ਼ਨ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਸਕਦੀ ਹੈ। ਔਰ ਇੱਕ ਆਪਾਂ ਇਮੇਜਿਨ ਕਰਦੇ ਹੁੰਦੇ ਆ ਕਿ ਜਦੋਂ ਰਾਜ ਹੁੰਦਾ ਸੀਗਾ ਰਣਜੀਤ ਸਿੰਘ ਜੀ ਦਾ, ਤੇ ਜਦੋਂ ਰਾਜ ਸੀਗਾ ਤਾਂ ਉਹਨਾਂ ਦੀ ਗੱਲਾਂ ਸੁਣਦਾ ਨਹੀਂ ਕਿ ਉਹਨਾਂ ਦੇ ਰਾਜ ਦੇ ਵਿੱਚ ਕਦੀ ਵੀ ਦੰਗਾ ਨਹੀਂ ਹੋਇਆ ਕਿਸੇ ਵੀ ਧਰਮ ਦਾ।
ਜੀ ਜੀ
ਉਹਨਾਂ ਨੇ ਮਸਜਿਦ ਵੀ ਬਣਵਾਈ, ਆਪ ਸਿੱਖ ਧਰਮ ਤੋਂ ਸੀਗੇ, ਮਸਜਿਦ ਵੀ ਬਣਵਾਈ ਤੇ ਸਾਰਾ ਕੁਝ ਹੋਇਆ।
ਜੀ
ਤੇ ਮੈਨੂੰ ਉਹਨਾਂ 'ਚ ਝਲਕ ਨਜ਼ਰ ਆਉਂਦੀ ਕਿ ਯਾਰ ਇਹ ਵੀ ਉਦਾਂ ਦੇ ਹੀ,
ਵਾਹਿਗੁਰੂ
ਸਭ ਨੂੰ ਇੱਕ ਅੱਖ ਨਾਲ ਦੇਖਣ ਵਾਲੇ, ਬੜਾ ਪਿਆਰ ਕਰਨ ਵਾਲੇ। ਤੇ ਇਹ ਵੀ ਬਾਈ ਮੁਸਲਿਮ ਧਰਮ ਨੂੰ ਜਦੋਂ ਮੈਂ ਦੇਖਦਾ ਤਾਂ ਮੈਨੂੰ ਇਹ ਚੇਤੇ ਆ ਜਾਂਦੇ ਨੇ, ਮਤਲਬ ਕਿਰਦਾਰਾਂ 'ਚ ਹੀਰੇ ਇਨਸਾਨ, ਖੜਨ ਵਾਲੇ, ਅੜਨ ਵਾਲੇ।
ਜੀ, ਬਿਲਕੁਲ ਜੀ ਜੀ
ਤੇ ਇਹਨਾਂ ਨੂੰ ਅੱਜ ਕਹਿ ਦੋ ਕਿ ਤੁਸੀਂ ਸਿੱਖੀ ਲਈ ਜਾਂ ਹਿੰਦੂਆਂ ਲਈ ਜਾਂ ਸਨਾਤਨਾਂ ਲਈ ਗਲ ਲਵਾਉਣਾ ਤਾਂ ਬੰਦਾ ਮਿੰਟ ਲਾਏਗਾ।
ਜੀ, ਬਿਲਕੁਲ ਜੀ।
ਤੇ ਸਾਨੂੰ ਕਹਿ ਦੋ ਬਾਈ ਉਧਰ ਰਸਤੇ ਕਿ ਮੁਸਲਮਾਨ ਭਰਾਵਾਂ ਵਾਸਤੇ ਗਲ ਲਵਾਉਣਾ, ਤਾਂ ਮੇਰਾ ਨੰਬਰ ਪਹਿਲੇ ਨੰਬਰ ਤੇ।
ਮੌਕਾ ਮਿਲੇ,
ਇਹ ਸੱਚੀ ਤਸਵੀਰ ਤਾਂ ਇਹੀ ਹੈ, ਆਹੀ ਸੱਚੀ ਤਸਵੀਰ ਹੈ ਬਾਈ।
ਮੌਕਾ ਤਾਂ ਮਿਲੇ ਜੀ ਕਦੇ।
ਇਹ ਇਹ ਰਿਐਲਿਟੀ ਅੱਜ ਦੇ ਸਮੇਂ ਦੀ।
ਹਾਂ,
ਇਹ ਤੋਂ ਹੁਣ ਜਾਗਦੀ ਜਾਗਦੀ ਮਸੀਲ ਇਹ ਤੋਂ ਬਾਅਦ ਥੋੜੀ ਹੋ ਸਕਦਾ।
ਬਹੁਤ ਘੈਂਟ ਬੰਦਾ ਬਾਈ, ਬਹੁਤ ਘੈਂਟ।
ਮੈਂ ਜਾਣਦਾ, ਪਹਿਲਾਂ ਵੀ ਬਾਈ ਜੀ ਆਏ ਸੀ।
ਵੀਰੇ ਤੋਂ ਉੱਪਰ ਤਾਂ ਮੈਂ ਕੁਝ ਬੋਲ ਨਹੀਂ ਸਕਦਾ, ਕਿਉਂਕਿ ਇਹਨਾਂ ਤੋਂ ਹੀ ਸਿੱਖਿਆ। ਬਾਰ-ਬਾਰ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਕਿ ਇਹ ਉਹ ਇੱਕ ਸਮੁੰਦਰ ਹੈ ਜਿੱਥੋਂ ਕਈ ਨਹਿਰਾਂ ਨਿਕਲਦੀਆਂ ਨੇ।
ਬਿਲਕੁਲ
ਇਸ ਸਮੁੰਦਰ 'ਚੋਂ ਅਸੀਂ ਵੀ ਨਿਕਲੇ ਹਾਂ, ਅਸੀਂ ਇੱਕ ਛੋਟੀ ਜਿਹੀ ਨਦੀ ਆ, ਇੱਕ ਖਾਲ ਹੀ ਲਗਾ ਦਿਓ ਪਾਣੀ ਦੀ।
ਜੀ
ਪਰ ਮੈਂ ਇਹ ਕਹਿਣਾ, ਜਿਵੇਂ ਵੀਰ ਨੇ ਡੈਫੀਨੇਸ਼ਨ ਦਿੱਤੀ ਹੈ ਸਾਰੇ ਧਰਮਾਂ ਦੀ, ਜੱਸੇ ਭਰਾ ਦੀ ਆ, ਵੀਰਾ ਜੀ ਦੀ, ਖੁਦ ਆਪ ਖੜੇ ਨੇ ਯਾਰ, ਸਾਰੇ ਇਹੋ ਜਿਹੇ ਬਣ ਜਾਓ। ਕੀ ਹੈ ਦੁਨੀਆ ਦੇ ਵਿੱਚ, ਇੱਕ ਮਰ ਗਿਆ ਦੂਸਰੇ ਦਿਨ ਦੱਬੇ ਆਉਂਦੇ ਨੇ, ਕੋਈ ਸੰਸਕਾਰ ਕਰ ਦਿੰਦਾ ਹੈ ਨਾ। ਦੁਨੀਆ ਪੈਸੇ ਦੇ ਪਿੱਛੇ ਭੱਜੇ। ਮੈਂ ਛੋਟੀ ਸਟੋਰੀ ਦੱਸਦਾ, ਇੱਕ ਰਾਜਾ ਨਿਕਲਿਆ ਜਾ ਰਿਹਾ ਸੀ ਕਿਤੋਂ, ਬੜਾ ਪੈਸੇ ਦਾ ਘਮੰਡ ਸੀ ਉਹਨੂੰ, ਉਹ ਕਬਰਾਂ ਪਟਵਾ ਕੇ ਵੀ ਪੈਸੇ ਕੱਢਦਾ ਸੀਗਾ।
ਅੱਛਾ,
ਉਹ ਲੰਘਿਆ ਜਾ ਰਿਹਾ ਤਾਂ ਉੱਥੇ ਇੱਕ ਰੱਬ ਦਾ ਮਜਨੂੰ ਬੰਦਾ ਨਾ ਰੋੜੇ ਚੱਕ ਚੱਕ ਕੇ ਥੈਲੇ ਭਰਨ ਲੱਗਿਆ ਹੋਇਆ।
ਜੀ
ਉਹਨੇ ਰਸਤੇ ਰੋਕਿਆ, ਕਹਿੰਦਾ ਉਹਨੂੰ ਬਦਤਮੀਜ਼ ਨੂੰ ਬੁਲਾਓ, ਕੀ ਕਰ ਰਿਹਾ? ਕਹਿੰਦਾ ਕਿਉਂ ਇੱਥੇ ਤੂੰ ਰੋੜੇ ਜਮ੍ਹਾਂ ਕਰ ਰਿਹਾ? ਉਹ ਕਹਿੰਦਾ ਜਿਵੇਂ ਤੂੰ ਪੈਸੇ ਜਮ੍ਹਾਂ ਕਰ ਰਿਹਾ, ਮੈਂ ਰੋੜੇ ਜਮ੍ਹਾਂ ਕਰ ਰਿਹਾ, ਮੈਂ ਵੀ ਨਾਲ ਲੈ ਕੇ ਜਾਣੇ ਆਪਦੇ। ਉਹਦੇ ਸਮਝ ਲੱਗ ਗਈ, ਉਹਨੇ ਸਾਰਾ ਪੈਸਾ ਦੁਨੀਆ ਨੂੰ ਵੰਡਤਾ। ਸਮਝ ਲੱਗਣ ਦੀ ਲੋੜ ਆ ਯਾਰ, ਸਾਰੇ ਐਸੇ ਬਣ ਜਾਓ। ਕੀ ਆ ਦੁਨੀਆ 'ਚ ਇੱਕ ਦੂਜੇ ਨਾਲ ਈਰਖਾ ਰੱਖ ਕੇ ਕੀ ਮਿਲਦਾ? ਕੱਲ ਨੂੰ ਅਸੀਂ ਵੀ ਮਰ ਜਾਂਗੇ, ਸਾਡੇ ਦਾਦੇ ਪੜਦਾਦੇ ਹੀ ਰਹੇ ਸੀ, ਕਿਹੜਾ ਉਰੇ ਰਹਿਣਾ, ਠੀਕ ਹੈ।
ਸਹੀ ਗੱਲ।
ਸੋ ਉਰੇ ਆ ਕੇ ਇੰਨਾ ਆਨੰਦ ਮਿਲਦਾ। ਦੇਖੋ ਜਿੰਨੇ ਭਰਾ ਉਰੇ ਨਾਲ ਸੇਵਾ ਕਰਦੇ ਨੇ, ਸਾਡੇ ਕੋਲੇ ਵੀਰੇ ਜਿੰਨੇ ਬੰਦੇ ਰੋਜ਼ ਆਉਂਦੇ ਨੇ ਨਾ, ਅਸੀਂ ਸੱਤ ਪੰਜ ਤੋਂ ਸੱਤ ਬੈਠਦੇ ਹਾਂ, ਪਰ ਉਹ ਨੌ ਨੌ ਵਜੇ ਤੱਕ ਨਹੀਂ ਜਾਂਦੇ, ਕਹਿੰਦੇ ਉਰੇ ਮਨ ਹੀ ਇੰਨਾ ਲੱਗਦਾ।
ਉਹ ਵਾਹ, ਤੀਰਥ ਹੈ ਨਾ ਬਾਈ।
ਠੀਕ ਹੈ ਨਹੀਂ? ਫਿਰ ਤੁਸੀਂ ਪਤਾ ਨਹੀਂ ਉਹ ਅੱਖ ਨਾਲ ਨਾ ਦੇਖੋ ਪਲੀਜ਼ ਯਾਰ, ਅਸੀਂ ਤਾਂ ਸੇਵਾਦਾਰ ਆ, ਸਾਤੋਂ ਚਾਹੇ ਜੁੱਤੀਆਂ ਪਾਲਿਸ਼ ਕਰਾ ਲਓ, ਚਾਹੇ ਸਾਤੋਂ ਸੜਕ ਸਾਫ਼ ਕਰਾ ਲਓ, ਪਰ ਕੋਈ ਬੰਦਾ ਦਵਾਈ ਬੂਟੀ ਕਿ ਨਹੀਂ ਹੋਣਾ ਮਰੇ,
ਉਹ ਵਾਹਿਗੁਰੂ।
ਬਿਲਕੁਲ
ਕੋਈ ਰਹੇ ਨਾ, ਪਰ ਨੀਡੀ ਹੋਵੇ ਜਿਹੜਾ, ਪਰ ਇੰਨੀ ਕੀ ਜ਼ਿੰਦਗੀ ਦਾ ਲੇਖਾ ਜੋਖਾ ਸਾਡਾ।
ਮੈਂ ਗੱਲ ਕਰ ਰਿਹਾ ਸੀ ਬਾਈ ਕਿਰਦਾਰਾਂ ਦੀ, ਮੈਂ ਕਿਹਾ ਪਹਿਲਾਂ ਬੰਦੇ ਦਾ ਕਿਰਦਾਰ ਦੇਖਿਆ ਜਾਂਦਾ, ਫਿਰ ਉਹਦਾ ਧਰਮ ਦੇਖਿਆ ਜਾਂਦਾ।
ਜੀ ਬਾਈ
ਤਾਂ ਜਦੋਂ ਮੇਰਾ ਬਾਈ ਬਾਈ ਨਾਲ ਵਾਹ ਪਿਆ ਨਾ, ਤਾਂ ਮੈਂ ਮੁਸਲਿਮ ਧਰਮ ਬਾਰੇ ਹੋਰ ਝੁਕਣਾ ਸ਼ੁਰੂ ਕਰਤਾ, ਕਿਉਂਕਿ ਇੱਕ ਬੰਦਾ ਐਗਜ਼ਾਮਪਲ ਬਣਦਾ ਨਾ, ਕਿ ਜਿਵੇਂ ਹੁਣ ਤੁਸੀਂ ਐਗਜ਼ਾਮਪਲ ਹੋ ਕਿ ਸਿੱਖ ਦੀ ਇੱਕ ਐਗਜ਼ਾਮਪਲ ਕੀ ਤੁਸੀਂ ਹੋ, ਤੁਸੀਂ ਰਿਪਰੈਜ਼ੈਂਟ ਕਰਦੇ ਹੋ ਸਿੱਖੀ ਨੂੰ, ਕਿ ਤੁਸੀਂ ਬਾਣੇ ਚੋਂ, ਤੇ ਜੇ ਲੋਕ ਤੁਹਾਡਾ ਪੋਡਕਾਸਟ ਸੁਣਦੇ ਨੇ ਕਿ ਯਾਰ ਐਡਾ ਵੱਡਾ ਕਿਰਦਾਰ, ਐਡੀ ਵੱਡੀ ਸੋਚ।
ਜੀ ਜੀ ਬਿਲਕੁਲ ਵੀਰੇ, ਬਿਲਕੁਲ ਜੀ
ਹਮੇਸ਼ਾ ਤੁਹਾਨੂੰ ਮੈਂ ਸਕਰੀਨਸ਼ਾਟ ਭੇਜੇ ਸੀ ਅੱਜ, ਉਹ ਕਿੰਨਾ ਲੋਕ ਕਨੈਕਟ ਕਰ ਰਹੇ ਨੇ, ਮਤਲਬ ਕਿ ਇੱਕ ਬੰਦਾ ਪੂਰੇ ਧਰਮ ਨੂੰ ਰਿਪਰੈਜ਼ੈਂਟ ਕਰਦਾ।
ਜੀ ਬਿਲਕੁਲ ਬਿਲਕੁਲ ਜੀ, ਕਰਦਾ ਕੋਈ
ਔਰ ਤੁਸੀਂ ਜਿਵੇਂ ਕਰ ਰਹੇ ਹੋ, ਗੁਰੂ ਮਹਾਰਾਜ ਕਿਰਪਾ ਕਰਨ, ਇਹ ਵੀ ਉਹਨਾਂ ਚੋਂ ਇੱਕ ਨੇ, ਮੁਸਲਿਮ ਧਰਮ ਚੋਂ ਨੇ।
ਬਿਲਕੁਲ
ਜਦੋਂ ਕੋਈ ਤੇ ਆਪਣੀ ਛੋਟੀ ਮੋਟੀ ਜ਼ਿੰਦਗੀ 'ਚ ਉਤਾਰ ਚੜਾਅ ਆਉਂਦਾ, ਸਭ ਤੋਂ ਪਹਿਲਾਂ ਫੋਨ ਤੇ ਬਾਈ ਕਦੋਂ ਆਈਏ, ਕਿੱਥੇ ਆਈਏ, ਲੋੜ ਕੀ ਹੈ।
ਜੀ ਜੀ
ਵੀਰੇ ਤੁਸੀਂ ਗੱਲ ਕੀਤੀ ਨਾ ਧਰਮਾਂ ਦੀ, ਜਿਵੇਂ ਤੁਸੀਂ ਕਹਣਾ ਧਰਮ ਪਿੱਛੇ, ਮੈਂ ਦੇਖੋ ਇੱਥੇ ਬਹੁਤ ਬੜੀ ਗੱਲ ਹੋ ਜਾਣੀ ਹੈ ਜੇ ਧਰਮ ਤੋਂ ਪਹਿਲਾਂ ਤੁਹਾਡੇ ਉੱਪਰ ਅਸੀਂ ਦਿਲ ਆਪਦਾ ਸੀਸ ਲਾ ਦਈਏ ਤਾਂ ਬੜੀ ਗੱਲ ਹੈ।
ਉਹ
ਸਹੀ
ਧਰਮ ਬਾਈ ਹੈ ਕੀ? ਧਰਮ ਧਰਮ ਬਣਿਆ ਕਿੱਥੋਂ?
ਕੁਛ ਵੀ ਨਹੀਂ ਹੈਗਾ, ਬਾਅਦ ਚ ਬਣਿਆ ਜੀ, ਪਹਿਲਾਂ
ਧਰਮ ਬਣਿਆ ਧਰਮ ਬਣਿਆ ਬਾਈ ਲੋਕਾਂ ਦੀ ਸੇਵਾ ਲਈ।
ਬਿਲਕੁਲ।
ਜੇ ਆਪਾਂ ਅੱਜ ਉਹ ਜਿੱਦਾਂ ਹੁਣ ਉਹੀ ਗੱਲਾਂ ਨੇ, ਪੋਡਕਾਸਟਿੰਗ 'ਚ ਢਾਈ ਘੰਟੇ ਹੋ ਜਾਂਦੇ ਫਿਰ ਸਾਡੇ, ਪਰ ਬੜਾ ਆਨੰਦ ਆ ਰਿਹਾ ਬਾਈ।
ਸਹੀ ਗੱਲ ਹੈ ਬਾਈ,
ਜਦੋਂ ਤੋਂ ਪੋਡਕਾਸਟਿੰਗ ਸ਼ੁਰੂ ਹੋਈ ਹੈ ਜਾਂ ਜਦੋਂ ਦੀ ਮਤਲਬ ਜ਼ਿੰਦਗੀ ਜੀਣ ਦਾ ਮਕਸਦ ਸਮਝ ਆ ਰਿਹਾ, ਮਤਲਬ ਬੜਾ ਆਨੰਦ ਆ ਰਿਹਾ।
ਮੈਂ ਤੁਹਾਡੀ ਰਿਕਾਰਡਿੰਗ ਜਿਹੜੀ ਸੁਣੀ ਹੈ ਨਾ, ਉਹਦੇ ਵਿੱਚ ਇੱਕ ਦੋ ਗੱਲਾਂ ਉਹਨਾਂ ਨੇ ਬਾਰ-ਬਾਰ ਸਮਝਾਈਆਂ ਨੇ, ਮੇਰਾ ਮਨ ਭਰਿਆ ਆ, ਕਿਉਂਕਿ ਉਹ ਫੈਮਿਲੀ ਮੈਂਬਰ ਅਗਰ ਤੁਸੀਂ ਮੈਨੂੰ ਸਮਝਿਆ ਤਾਂ ਮੇਰੇ ਵਾਸਤੇ ਮੇਰਾ ਸਿਸਟਮ ਸਾਰਾ ਠੀਕ ਹੈ।
ਹਾਂ ਹਾਂ ਹੂੰ ਹਾਂ, ਮੈਂ ਤਾਂ ਹੀ ਸੁਣਾ ਕੇ ਤੁਹਾਨੂੰ ਠੱਪ ਕਰਤੀ।
ਨਹੀਂ ਮੈਂ ਉਸ ਚੀਜ਼ ਨੂੰ ਐਕਸਪਲੇਨ ਉਰੇ ਵੀ ਨਹੀਂ ਕਰ ਸਕਦਾ, ਤੁਹਾਨੂੰ ਵੀ ਨਹੀਂ ਕਰ ਸਕਦਾ।
ਹਾਂ, ਉਹ ਉਹ ਚੀਜ਼ ਹੈ ਜਿਹੜੀ ਉਹ ਮੈਂ ਵੀ ਨਹੀਂ ਐਕਸਪਲੇਨ ਕਰ ਸਕਦਾ ਵੀਡੀਓ 'ਚ।
ਇਹਨੂੰ ਇਹ ਵੀ ਦੱਸਿਆ ਮੇਰੇ ਨਾਲ ਹੈ ਇਹ ਨਾਲੇ, ਮੈਂ ਉਹਨੂੰ ਕੁਛ ਨਹੀਂ ਕਹਿੰਦਾ ਕੀ ਹੈ, ਮੈਂ ਕਿਹਾ ਕੁਛ ਨਹੀਂ, ਮੈਂ ਰੱਖਤਾ ਉੱਥੇ ਬਸ।
ਉਹ ਕੀ ਚੀਜ਼ ਸੀ ਉਹ?
ਸਿੱਧਾ ਐਂ ਲੱਗਦਾ ਨਾ ਕਿ ਜਿਵੇਂ ਰੱਬ ਦੇ ਘਰੋਂ ਦੁਆਵਾਂ ਆ ਰਹੀਆਂ, ਉਹ ਚੀਜ਼ ਮਿਲ ਗਈ ਤਾਂ
ਸਾਨੂੰ ਰੋਜ਼ ਜੱਫੀਆਂ ਪਾ ਪਾ ਕੇ ਨਾ, ਜਦੋਂ ਆਂਟੀਆਂ ਕੋਈ ਰੋਂਦੀਆਂ ਨੇ ਤਾਂ ਮੇਰਾ ਧਿਆਨ ਇੱਧਰ ਜਾਂਦਾ ਯਾਰ, ਅਸੀਂ ਕਿਵੇਂ ਫਿਰਦੇ ਦੀ ਅਵਾਰਾ ਸਾਰੀ ਜ਼ਿੰਦਗੀ, ਕਦੇ ਉੱਧਰ ਕਦੇ ਉੱਧਰ।
ਹੂੰ ਹੂੰ
ਪੂਰੇ ਕਿੰਨੀ ਦੁਨੀਆ ਆ ਕੇ ਤੁਹਾਨੂੰ ਬਲੈਸਿੰਗਸ ਦਿੰਦੀ ਹੈ ਜਿਹਨੂੰ ਦੁਨੀਆ ਤਰਸਦੀ ਹੈ,
ਤਰਸਦੀ ਹੈ।
ਬਿਲਕੁਲ ਬਿਲਕੁਲ
ਠੀਕ ਹੈ। ਔਰ ਇੰਨੇ ਲੋਕ ਪਰੇਸ਼ਾਨ ਨੇ ਦੁਨੀਆ ਦੇ ਵਿੱਚ, ਤੁਸੀਂ ਉਹਨਾਂ ਦੀ ਪਰੇਸ਼ਾਨੀ ਸੁਣ ਰਹੇ ਹੋ, ਰੱਬ ਦਾ ਸ਼ੁਕਰ ਕਰੋ ਤੁਸੀਂ ਪਰੇਸ਼ਾਨੀ ਸੁਣਾਉਣ ਵਾਲੇ ਨਹੀਂ।
ਬਿਲਕੁਲ ਬਿਲਕੁਲ, ਕਿਤੇ ਵੀ ਬਿਠਾ ਸਕਦਾ ਪਰਮਾਤਮਾ।
ਹੋਏ ਹੋਏ ਹੋਏ,
ਇਦੋਂ ਵੱਧ ਕੀ ਹੋ ਸਕਦਾ ਜੀ?
ਬਿਲਕੁਲ ਬਿਲਕੁਲ
ਆਹ ਧੰਨ ਭਾਗ ਨੇ ਤਿੰਨ ਸੌ ਪੈਂਹਠ ਦਿਨ,
thank you. ਨਹੀਂ ਨਹੀਂ,
ਜੀ
ਹਾਲੇ ਸਾਨੂੰ ਤਾਂ ਦੋ ਮਹੀਨੇ ਹੋਏ ਨੇ, ਪਰ ਸਾਡੀ ਬੱਸ ਨਹੀਂ ਹੋਈ। ਸਾਨੂੰ ਤਾਂ ਇੰਨਾ ਆਨੰਦ ਆਉਣ ਲੱਗ ਗਿਆ ਸੀ, ਅੜੀਕਦੇ ਰਹਿਣਾ ਪੰਜ ਕਦੋਂ ਵਜਣਗੇ, ਬਾਈ ਗੋਡ ਅੜੀਕਦੇ ਰਹਿਣਾ ਕਸਮ ਦੇ ਕੁਰਸ।
ਓਏ ਹੋਏ, ਇਹੀ ਮਕਸਦ ਹੈ।
ਮੈਂ ਆਪ ਜਾ ਕੇ ਝਾੜੂ ਲਗਾਉਂ ਫਟਾਫਟ, ਉਹ ਮੇਰੇ ਡਾਕਟਰ ਆ ਸਾਹਮਣੇ, ਐਮਡੀ ਆ, ਉਹ ਸ਼ਬਾਜ਼ ਯਾਰ ਤੂੰ ਝਾੜੂ ਨਾ ਲਾ, ਮੈਂ ਮੁੰਡਾ ਰੱਖਦਾ। ਮੈਂ ਨਹੀਂ, ਇਹ ਝਾੜੂ ਜਿੰਨੀ ਮੈਂ ਲਾਉਂ ਮੇਰੇ ਪਾਪ ਧੁਲਦੇ ਨੇ।
ਜੀ ਬਿਲਕੁਲ ਬਿਲਕੁਲ
ਠੀਕ ਹੈ, ਬਿਲਕੁਲ ਜੀ।
ਇੱਧਰ ਬਾਈ ਜੀ ਨੂੰ ਦੇਖੋ ਤੇਰਾਂ ਸਾਲ ਹੋ ਗਏ ਨੇ, ਕਿੰਨੇ ਆਨੰਦ ਚ ਨੇ, ਅੱਜ ਤੱਕ ਸੋਸ਼ਲ ਮੀਡੀਆ ਤੇ ਨਹੀਂ ਆਏ ਬਾਈ।
ਮੈਂ ਸਾਰਾ ਸੁਣਿਆ ਜੀ ਇਹਨਾਂ ਦਾ।
ਮੈਨੂੰ ਤਾਂ ਸਭ ਤੋਂ ਵੱਡਾ ਗਮ ਇਹ ਹੈ, ਇੰਨੀ ਲੇਟ ਮੁਲਾਕਾਤ ਹੋਈ, ਪਰ ਚਲੋ ਹੋਈ।
ਵਧੀਆ, ਚਲੋ ਪਰਮਾਤਮਾ ਦਾ ਹੁਕਮ ਆਈ ਸੀਗਾ ਜੀ।
ਔਰ ਹਾਂ, ਲੋਕ ਤਰਸਣਗੇ ਆਉਣ ਵਾਲੇ ਟਾਈਮ 'ਚ ਕਿ ਬਾਈ ਜੀ ਮੂੰਹ ਕੁਝ ਬੋਲਣ ਤੇ ਕੋਈ ਸਿਹਤ ਦੇਣ, ਜਿਹਦੇ ਨਾਲ ਬਾਈ ਗੱਲ ਪਤਾ ਕੀ ਹੈ, ਮੈਂ ਬਾਈ ਨੂੰ ਵੀ ਇੱਕ ਵਾਰੀ ਪੋਡਕਾਸਟ 'ਚ ਗੱਲ ਕਹੀ ਸੀ, ਐਸੀ ਹਿਸਟਰੀ ਪੜ੍ਹਨ ਦਾ ਤੇ ਐਸੇ ਧਾਰਮਿਕ ਹੋਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਲੋਕਾਂ ਨੂੰ ਅੱਜ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਹੋ ਜਾਂ ਤੁਹਾਡੇ 'ਚ ਪਾੜ ਪੈਦਾ ਹੋ ਰਹੀ ਹੈ।
ਬਿਲਕੁਲ।
ਅੱਜ ਦੇ ਜ਼ਮਾਨੇ 'ਚ ਇੱਕ ਐਸੇ ਲੀਡਰ ਦੀ ਲੋੜ ਹੈ ਜਿਹੜਾ ਸਭ ਨੂੰ ਨਾਲ ਲੈ ਕੇ ਚੱਲੇ, ਸਭ ਦੀ ਸੁਣੇ, ਆਪਣੀ ਨਾ ਥੋਪੇ।
ਜੀ
ਜਿਵੇਂ ਇਹਨਾਂ ਨੇ ਮੈਨੂੰ ਨਹੀਂ ਕਦੀ ਕਿਹਾ ਕਿ ਤੁਸੀਂ ਹਿੰਦੂ ਧਰਮ ਚੋਂ ਜਾਂ ਤੁਸੀਂ ਪੱਗ ਰੱਖ ਲਓ ਜਾਂ ਤੁਸੀਂ ਪੱਗ ਨਾ, ਇਹਨਾਂ ਨੇ ਮੈਨੂੰ ਮੇਰੇ ਪਹਿਰਾਵੇ 'ਚ ਹੀ ਐਕਸੈਪਟ ਕੀਤਾ ਤੇ ਕੰਫਰਟੇਬਲ ਕੀਤਾ।
ਜੀ
ਥੋਪਣ ਵਾਲਾ ਮਸਲਾ ਕਿਸੇ ਧਰਮ 'ਚ ਨਹੀਂ ਜੀ।
ਹਾਂ
ਇਸਲਾਮ ਦਾ ਮੇਲ ਮੇਨ ਮੂਲ ਮੰਤਰ ਹੈ ਜਿਹੜਾ, ਉਹ ਸਿਰਫ ਇੰਨਾ ਕੁ ਸਿਖਾਉਂਦਾ ਕਿ ਅਗਰ ਤੁਹਾਡਾ ਪੜੋਸੀ ਭੁੱਖਾ ਹੈ, ਤੁਸੀਂ ਸਾਰੀ ਦੁਨੀਆ ਦੇ ਤੀਰਥਾਂ ਤੇ ਘੁੰਮੇ ਆਓ,
ਲੈ ਦੱਸੋ।
ਬਿਲਕੁਲ ਬਿਲਕੁਲ, ਇਹ ਸੱਚਾਈ ਹੈ ਬਾਈ।
ਤੁਸੀਂ ਜੰਨਤ 'ਚ ਨਹੀਂ ਜਾ ਸਕਦੇ। ਇਹਦੇ ਵਿੱਚੋਂ ਬਹੁਤ ਚੀਜ਼ਾਂ ਨਿਕਲ ਕੇ ਆਉਂਦੀਆਂ।
ਬਿਲਕੁਲ
ਦੂਸਰਾ ਕਿ ਤੁਸੀਂ ਜਬਰੀ ਕਿਸੇ ਨੂੰ ਧਰਮ ਤਬਦੀਲ ਕਰਵਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਬਿਲਕੁਲ ਬਿਲਕੁਲ
ਅਗਰ ਤੁਹਾਨੇ ਕਿਸੇ ਦੀ ਗੱਲ ਤੇ ਥੱਪੜ ਮਾਰਤਾ ਤਾਂ ਤੁਸੀਂ ਜਦੋਂ ਤੁਹਾਡਾ ਜੱਜਮੈਂਟ ਡੇ ਆਉਣਾ, ਕਿਆਮਤ ਜਿਹਨੂੰ ਕਹਿੰਦੇ ਨੇ, ਤੁਸੀਂ ਇੱਕ ਪੜਾਅ ਦੇ ਉੱਪਰ ਖੜੇ ਹੋ ਕਿ ਤੁਹਾਡਾ ਜੰਨਤ 'ਚ ਪੈਰ ਜਾਣ ਵਾਲਾ ਹੈ, ਪਰ ਰੱਬ ਤੁਹਾਨੂੰ ਜਾਣ ਨਹੀਂ ਦਊ।
ਜੀ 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 ਜੀ
ਪਹਿਲਾਂ ਕਹੋ ਬੰਦੇ ਤੋਂ ਮਾਫੀ ਮੰਗ ਕੇ ਆ ਜਿਹਦੇ ਤੂੰ ਥੱਪੜ ਮਾਰਿਆ ਸੀ।
ਬਿਲਕੁਲ, ਇਹ ਤਾਂ ਨਿਬੇੜਾ ਤਾਂ
ਓਏ ਹੋਏ ਹੋਏ,
ਯਾਰ ਇਸਲਾਮ ਨੂੰ ਕਿਸੇ ਨੇ ਪੜ੍ਹਿਆ ਹੀ ਨਹੀਂ, ਨਾ ਸਨਾਤਨ ਨੂੰ ਪੜ੍ਹਿਆ, ਨਾ ਸਿੱਖ ਨੂੰ ਪੜ੍ਹਿਆ।
ਹੋਣਾ। ਬਿਲਕੁਲ
ਅਸੀਂ ਤਾਂ ਉਹ ਲੋਕਾਂ ਦੇ ਚਿਹਰੇ ਦੇਖਦੇ ਹਾਂ ਜਿਹੜੇ ਗੰਦ ਪਾ ਕੇ ਉਸ ਨੂੰ ਬਦਨਾਮ ਕਰਦੇ ਨੇ।
ਸਹੀ ਗੱਲ ਹੈ,
ਜੀ ਬਿਲਕੁਲ
ਤੁਹਾਡਾ ਜਦੋਂ ਮੈਂ ਸੁਣਿਆ
ਕਿੰਨੀ ਡੂੰਘੀ ਗੱਲ ਹੈ।
ਜੀ
ਤਾਂ ਮੈਂ ਉਹ ਬੜਾ ਭੇਜਿਆ ਲੋਕਾਂ ਨੂੰ ਆਲੇ ਦੁਆਲੇ ਮੇਰੇ ਫਰੈਂਡ ਸਰਕਲ 'ਚ, ਜਦੋਂ ਬਾਈ ਭੇਜਦਾ ਸੀ ਗਰੁੱਪਾਂ 'ਚ ਸੈਂਡ ਕਰ ਦਿੰਦੇ ਆ, ਤਾਂ ਲੋਕ ਹੈਰਾਨ ਹੋ ਗਏ ਵੀ ਯਾਰ ਇੰਨੀ ਉਮਰ ਦੇ ਵਿੱਚ ਬੰਦਾ ਇੰਨਾ
ਜੀ ਇਹ ਸੰਗਤ ਨੇ ਬੇਅੰਤ ਪਿਆਰ ਬਾਈ।
ਹਾਂ ਬਾਈ, ਭਰੇ ਬਹੁਤ ਕੁਝ ਹੋਏ ਨੇ ਨਾ ਅੰਦਰ, ਔਰ ਭਰੇ ਭੰਡਾਰੇ ਨੇ ਇਹਨਾਂ ਕੋਲ
ਜ਼ਿਆਦਾ ਜੋਸ਼।
ਹੁਣ ਬਾਈ ਤੁਸੀਂ ਗੱਲ ਕੀਤੀ ਆ ਆਪਣੇ ਗਿਆਨੀ ਸ਼ੇਰ ਸਿੰਘ ਜੀ ਨੇ, ਸਾਰੀ ਉਮਰ ਉਹਨਾਂ ਦੀ ਲੰਘ ਗਈ ਆ ਸਿੱਖ ਪ੍ਰਚਾਰ ਦੇ ਵਿੱਚ ਹਨਾ, ਹਿਸਟਰੀ ਦੇ ਵਿੱਚ ਨਾ।
ਤਾਂ। ਜੀ
ਉਹ ਗਏ ਸਵਾਮੀ ਮਹਾਰਾਜ ਜਿਹੜੇ ਪ੍ਰੇਮਾਨੰਦ ਜੀ ਕੋਲ, ਉਹ ਉੱਥੇ ਗਏ।
ਪ੍ਰੇਮਾਨੰਦ ਮਹਾਰਾਜ ਜੀ ਕੋਲ। ਜੀ ਬਾਈ,
ਕਿਉਂ ਕਰਕੇ ਨਾ ਲੋਕ ਸਮਝ ਨਹੀਂ ਪਾਉਂਦੇ ਉਸ ਬਿਰਤੀ ਨੂੰ। ਜੇ ਆਪਾਂ ਕਿਸੇ ਨਾਲ ਗੱਲਬਾਤ ਕਰਨੀ ਹੈ ਨਾ ਬਾਈ ਜੀ, ਪਹਿਲਾਂ ਉਸ ਲੈਵਲ ਤੱਕ ਪਹੁੰਚਣਾ ਪੈਣਾ। ਉਹਨਾਂ ਦੀ ਹਿਸਟਰੀ ਆ, ਜੋ ਉਹਨਾਂ ਦੀ ਜੱਜਮੈਂਟ ਆ, ਉਹਨਾਂ ਦੀ ਨੌਲੇਜ ਆ, ਉਹ ਤਾਂ ਕਿਸੇ ਨੇ ਵੇਖੀ ਨਹੀਂ।
ਬਿਲਕੁਲ ਬਿਲਕੁਲ।
ਉਹ ਇੱਕ ਹਊਆ ਜਿਹਾ ਬਣਾਦਾ, ਜਿਵੇਂ ਉਹਨਾਂ ਕੋਲੇ ਜਾ ਕੇ ਅੱਗੇ ਨਾ ਆਪਾਂ ਗੱਲ ਕਰਦੇ ਸੀ ਵੀ ਬਾਣਾ ਪਾਲਿਆ ਤਾਂ ਜਿਵੇਂ ਕੋਈ ਕ੍ਰਿਮੀਨਲ ਹੁੰਨੇ ਆ, ਉਹ ਉੱਥੇ ਜਾ ਆਏ, ਉਹਨਾਂ ਦੀ ਗੱਲ ਨੂੰ ਏਡਾ ਕੀ ਇਸ਼ੂ ਬਣਾਤਾ। ਮੈਂ ਸੋਚਿਆ, ਮੈਂ ਕਿਹਾ ਦੋਨੇ ਹੀ ਵਿਦਵਾਨ ਨੇ, ਜਿਹੜੇ ਵਿਦਵਾਨ ਹੁੰਦੇ ਨੇ, ਮੈਂ ਜਿੰਨੇ ਬਜ਼ੁਰਗਾਂ ਦੀ ਸੰਗਤ ਕੀਤੀ ਹੈ ਨਾ, ਜਦੋਂ ਇਹ ਕਿਸੇ ਵਿਦਵਾਨ ਪੁਰਸ਼ ਕੋਲੇ ਜਾਂਦੇ ਨੇ ਤਾਂ ਇਹ ਕਹਿੰਦੇ ਵੀ ਭਾਵੇਂ ਪੈਰੀ ਹੱਥ ਵੀ ਉਹਦੇ ਲਾਓਗੇ ਤਾਂ ਇਹ ਤੁਹਾਡਾ ਸਤਿਕਾਰ ਹੈ, ਇਹ ਉਹਦੀ ਵਿਦਵਤਾ ਦਾ ਸਤਿਕਾਰ ਹੈ।
ਹੂੰ ਮੈਂ ਤਾਂ ਤਰਸਦਾ ਬਾਈ ਕਿ ਪੈਰੀ ਹੱਥ ਲਾਉਣ ਨੂੰ ਮਿਲੇ ਤੇ ਅਗਲਾ ਕਵੇ ਮੂੰਹੋਂ ਕਿ ਪਰਮਾਤਮਾ ਤੈਨੂੰ ਖੁਸ਼ ਰੱਖੇ।
ਜੀ, ਉਹ ਉਹ ਬੰਦੇ ਦਾ ਸਤਿਕਾਰ ਨਹੀਂ ਤਾਂ ਉਹ ਦੋ ਮਹਾਂਪੁਰਸ਼ ਨੇ, ਉਹ ਆਪਸ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਆ ਤੇ ਉਹਨਾਂ ਨੂੰ ਉਹੀ ਗੱਲ ਆ ਵੀ ਸਿੱਖ ਵਰਸਸ ਹਿੰਦੂ ਦਾ ਬਣਾ ਕੇ ਇੰਨੇ ਕੁ ਵਿਊ ਉਹਨਾਂ ਤੋਂ ਖੱਟੇ ਆ ਨਾ ਉਸ ਗੱਲ ਤੋਂ। ਹਾਲਾਂਕਿ ਤੁਸੀਂ ਬਾਈ ਦੀ ਗੱਲ ਵਾਂਗੂ ਵੀ ਲੇਖਾ ਜਿੱਦੇ ਦੇਣਾ ਪੈਣਾ ਉਹਦੇ ਤੋਂ ਤੋਂ ਹਿਸਾਬ ਮੰਗਿਆ ਜਾਣਾ ਵੀ ਇੱਥੇ ਤੁਹਾਡੀ ਆਹ ਜੱਜਮੈਂਟ ਆ, ਤੁਹਾਡੇ ਬਚਨ ਬਣਦੇ ਨਹੀਂ ਸੀਗੇ। ਹੁਣ ਆਪਾਂ ਇੱਥੇ ਖੜੇ ਆ, ਇਹ ਤਾਂ ਪ੍ਰੇਮ ਆ, ਆਪਾਂ ਭਾਵੇਂ ਜੱਫੀ ਪਲ ਗਏ ਜੀ।
ਸਹੀ ਗੱਲ ਹੈ। ਮੈਂ ਦਿਲ ਕੀਤਾ ਮੇਰਾ, ਮੈਂ ਕਿਹਾ ਭਰਾ ਸਾਡਾ ਮਲੇਰਕੋਟਲੇ ਤੋਂ ਆਇਆ, ਮੁਸਲਿਮ ਪਰਿਵਾਰ ਤੋਂ ਹੈ, ਬਾਈ ਸਿੱਖ ਪਰਿਵਾਰ ਤੋਂ ਹੈ, ਅਸੀਂ ਹਿੰਦੂ ਪਰਿਵਾਰ ਤੋਂ, ਤਾਂ ਇਕੱਠੇ ਹੋਣੇ ਚਾਹੀਦੇ ਨੇ।
ਜੀ,
ਉਹ ਆਲਦੋ ਅਸੀਂ ਜੰਮੇ ਨਾਮ ਲੈ ਗਏ ਆ ਬਾਈ।
ਅਸਲੀ ਤਸਵੀਰ ਆ ਬਿਲਕੁਲ ਬਾਈ
ਮੈਨੂੰ ਤਾਂ ਅੱਜ ਵੀ ਉਮਰ 'ਚ ਸੱਚੀ ਮੈਂ ਕਿਸੇ ਦਾ ਧਰਮ ਨਹੀਂ ਦੇਖਦਾ, ਮੇਰੀ ਉਹ ਪਰਸਨਲ ਸੋਚ ਹੈ।
ਜੀ। ਜੀ ਬਾਈ,
ਮੈਂ ਤਾਂ ਬੰਦੇ ਦਾ ਕਿਰਦਾਰ ਦੇਖਦਾ ਕਿ ਕੰਮ ਕੀ ਹੈ, ਕੰਮ ਕੀਤਾ। ਮੈਂ ਤਾਂ ਕੰਮ ਦੇ ਫੈਨ ਆਏ ਵੀ ਮਹਾਰਾਜ ਸੁਸਾਇਟੀ
ਬਈ
ਹੋਣਾ ਹੀ
ਦੀ।
ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ ਨਾ, ਉਹ ਜਗ੍ਹਾ ਤੇ ਇਹ ਪਰਿਭਾਸ਼ਾਵਾਂ ਖਤਮ ਹੋ ਜਾਂਦੀਆਂ
ਬਾਈ ਜੀ ਹੁਣ ਜੀ
ਹਾਂ, ਖਤਮ ਹੈ,
ਨੇ, ਹਨਾ।
ਬਾਈ ਸਾਈਂ ਮੀਆਂ ਮੀਰ ਜੀ, ਹੁਣ ਤੁਸੀਂ ਆਪਾਂ ਐਗਜ਼ਾਮਪਲਾਂ ਕਿੰਨੀਆਂ ਆਪਣੇ ਕੋਲੇ, ਆਪਾਂ ਆਪਣੇ ਉਹ ਰੋਲ ਮਾਡਲ ਨੇ, ਉਹਨਾਂ ਨੂੰ ਵੇਖ ਕੇ ਤਾਂ ਆਪਾਂ ਚੱਲਣਾ।
ਸੇਵਾ ਹੀ ਸਭ ਤੋਂ ਉੱਤੇ। ਸਹੀ ਗੱਲ ਹੈ,
ਹੁਣ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਾਈਂ ਮੀਆਂ ਮੀਰ ਜੀ ਦੇ ਹੱਥ ਤੋਂ ਰਖਵਾਈ ਹੈ, ਕਿਉਂ ਕਰਕੇ ਉਹਨਾਂ ਦਾ ਪ੍ਰੇਮ ਸੀ ਆਪਸ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਪ੍ਰੇਮ ਸੀ,
ਜੇ ਅੱਜ ਦੇ ਸਿੱਖ ਹੁੰਦੇ ਉਹਨਾਂ ਨੇ ਕੀ ਕਹਿਣਾ ਸੀਗਾ? ਅੱਜ ਦੇ ਸਿੱਖ ਕਹਿ ਲਓ, ਭਾਵੇਂ ਅੱਜ ਦੇ ਕੋਈ ਵੀ ਜਾਤ ਨਾਲ ਸੰਬੰਧ ਰੱਖਦੇ ਆ, ਭਾਵੇਂ ਹਿੰਦੂ ਨਾਲ ਭਾਵੇਂ ਮੁਸਲਮਾਨ ਨਾਲ, ਉਹਨਾਂ ਨੇ ਕਹਿਣਾ ਸੀ ਇਹ ਤਾਂ ਬਾਗੀ ਆ, ਇਹ ਮਤਲਬ ਇਹ ਆਪਸ ਦੇ ਵਿੱਚ ਮਿਲੇਗਾ ਤੋਂ ਬੈਠੇ।
ਬਿਲਕੁਲ ਬਾਈ,
ਉਹਨਾਂ ਤੇ ਵੀ ਸ਼ੱਕ ਕਰ ਦੇਣਾ ਜੀ। ਕੀਤਾ ਵੀ ਉਸ ਟਾਈਮ ਦੀਆਂ ਸਰਕਾਰਾਂ ਨੇ ਕੀਤਾ ਵੀ ਹੈ, ਪਰ ਉਹ ਗੱਲ ਆ ਵੀ ਅਸਲ ਤਸਵੀਰ ਆਪਾਂ ਤਾਂ ਆਪਣੇ ਪੁਰਖਿਆਂ ਤੋਂ ਸਿੱਖਿਆ।
ਬਿਲਕੁਲ ਬਿਲਕੁਲ।
ਸੱਚਾ ਮੁਸਲਮਾਨ, ਸੱਚਾ ਹਿੰਦੂ, ਸਭ ਤੋਂ ਵੱਡੀ ਗੱਲ ਆ ਇਨਸਾਨੀਅਤ।
ਇਨਸਾਨੀਅਤ,
ਜਿੱਦੇ ਇੱਥੇ ਆਪਣੇ ਆਪਾਂ ਜਨਮ ਲਿਆ ਵਾ, ਉਹਦੇ ਵੀ ਨੰਗੇ ਆਏ ਸੀਗੇ ਤੇ ਆਪਾਂ ਇਸੇ ਤਰ੍ਹਾਂ ਚਲੇ ਜਾਣਾ।
ਸਹੀ ਗੱਲ ਹੈ ਬਾਈ। ਬਿਨਾਂ ਠੱਪੇ ਤੋਂ ਆਏ ਸੀ,
ਬਿਲਕੁਲ ਕੁਛ ਨਹੀਂ ਸੀਗਾ ਆਪਣਾ, ਆਪਣਾ ਜਨਮ ਹੋਇਆ ਇੱਕ ਟਾਈਮ ਮਿਲਿਆ।
ਠੱਪਾ ਤਾਂ ਤਿੰਨਾਂ ਦੇ ਆਪਣੇ ਕਿਤੇ ਵੀ ਨਹੀਂ ਹੈਗਾ।
ਬਿਲਕੁਲ।
ਜਿਸ ਦਿਨ ਬੱਚੇ ਦਾ ਜਨਮ ਹੁੰਦਾ ਹੈ, ਇੱਕੋ ਰੂਪ 'ਚ ਹਰ ਧਰਮ ਦਾ ਬੱਚਾ ਆਉਂਦਾ, ਪਰ ਜੇ ਇੰਨੀਆਂ ਗੱਲਾਂ ਸਮਝ ਲੈਂਦਾ ਫਿਰ ਰੌਲਾ ਹੀ ਕੀ ਹੈ ਬਾਈ।
ਹੁਣ ਮੈਂ ਬਈ ਖੜਾ ਮੇਰੇ ਸਰੂਪ ਆ, ਮੈਂ ਬਸ ਇਹ ਆ ਵੀ ਜਿਵੇਂ ਮੈਂ ਜਨਮ ਲੈ ਲਿਆ, ਮੈਂ ਹੁਣ ਇਸ ਟਾਈਮ ਮੇਰੇ ਸਰੀਰ ਨਾਲ ਕੋਈ ਛੇੜਖਾਨੀ ਨਹੀਂ, ਕੁਦਰਤੀ ਸਰੂਪ ਜਿਵੇਂ ਕੁਦਰਤ ਦਾ ਸਰੂਪ ਸੀ ਉਹ ਦੇਤਾ।
ਜੀ ਬਾਈ ਜੀ,
ਆ ਸਾਡੀ ਜੰਗੀ ਪੋਸ਼ਾਕ ਆ, ਮਤਲਬ ਇਹ ਦਸਤਾਰ ਆ, ਇਹ ਸਿਰ ਤੇ ਆ ਤਾਂ ਕੱਲ ਨੂੰ ਬੰਦੇ ਦੇ ਸਿਰ ਤੋਂ ਸੱਟ ਸਭ ਤੋਂ ਜ਼ਿਆਦਾ ਲੱਗਦੀ ਆ।
ਜੀ ਬਾਈ,
ਮੇਰਾ ਦਿਮਾਗ ਸਿਰ ਸੇਫ ਆ, ਕਿਤੇ ਵੀ ਸੱਟ ਪੇਟ ਵੱਜਦੀ ਆ ਨਾ, ਇਹ ਸਾਡੀ ਦਸਤਾਰ ਆ। ਬਸ ਇਹ ਇੱਕ ਜਿਵੇਂ ਉਸ ਅੱਲਾ ਵਾਹਿਗੁਰੂ ਰਾਮ ਰਾਮ ਆਪਾਂ ਕਿਸੇ ਨੂੰ ਵੀ ਮੰਨਦੇ ਆ, ਜਿਵੇਂ ਉਹਨੇ ਬਣਾ ਕੇ ਭੇਜਤਾ ਤਾਂ ਅਸੀਂ ਉਵੇਂ ਹੀ ਰਹਿੰਦੇ ਆ ਬਸ।
ਜੀ ਬਾਈ, ਬਿਲਕੁਲ।
ਹੁਣ ਇਸ ਨੂੰ ਆਪਾਂ ਆਪਾਂ ਇੱਥੋਂ ਆਏਂ ਨਹੀਂ ਕਹਿ ਸਕਦੇ ਵੀ ਸਿੱਖ ਮੁਸਲਮਾਨ ਹਿੰਦੂ, ਮੇਰੀ ਸੋਚਣੀ ਹੈ ਇਹ, ਹੋਰ ਸ਼ਾਇਦ ਕਿਸੇ ਦੀ ਸੋਚਣੀ ਹੈ ਨਾ ਹੋਵੇ। ਮੈਂ ਤਾਂ ਇਹੀ ਸੋਚਦਾ ਵਾਂ ਵੀ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਆ ਜੀ।
ਇਨਸਾਨੀਅਤ ਹੀ ਹੈ ਬਾਈ।
ਜੀ
ਔਰ ਬੜੇ ਲੋਕ ਸਾਥ ਵੀ ਦੇ ਰਹੇ ਨੇ, ਔਰ ਬਹੁਤ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਈ ਲੋਕ ਸਾਥ ਦੇ ਰਹੇ ਨੇ, ਔਰ ਮੈਂ ਸ਼ੁਕਰਗੁਜ਼ਾਰ ਹਾਂ ਜੀ ਬਾਈ।
ਹੁਣ ਵੀਰੇ ਇੱਕ ਮਿੰਟ, ਇੱਕ ਨਾ ਇਸਲਾਮ ਦੇ ਵਿੱਚ ਜਿਵੇਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖ ਧਰਮ ਦੇ ਵਿੱਚ ਲਾਸਟ ਗੁਰੂ ਨੇ, ਇਸਲਾਮ ਦੇ ਜਿਹੜੇ ਮੁਹੰਮਦ ਸਾਹਿਬ ਦੀ ਆਪਾਂ ਡੈਫੀਨੇਸ਼ਨ ਪੜ੍ਹਦੇ ਹਾਂ, ਉਹਨਾਂ ਦੀ ਜੀਵਨੀ ਬਾਰੇ ਪੜ੍ਹਦੇ ਹਾਂ, ਤਾਂ ਇਸਲਾਮ ਦੀ ਜਿਹੜੀ ਮੇਨ ਬੁੱਕ ਹੈ ਕੁਰਾਨ ਸ਼ਰੀਫ, ਢੱਡਰੀਆਂ ਵਾਲੇ ਜੀ ਨੂੰ ਮੈਨੇ ਜਦੋਂ ਦਿੱਤੀ ਤਾਂ ਉਦੋਂ ਸਾਡਾ ਇੰਨਾ ਪਿਆਰ ਪੈ ਗਿਆ।
ਜੀ
ਉਹਦੇ ਵਿੱਚ ਕੁਝ ਚੀਜ਼ਾਂ ਸੀਗੀਆਂ, ਤਾਂ ਜਿਹੜੀ ਉਹ ਬੁੱਕ ਹੈ, ਉਹ ਅੱਜ ਤੱਕ ਇੱਕ ਹਰਫ ਵੀ ਚੇਂਜ ਨਹੀਂ ਹੋਇਆ ਉਹਦੇ ਵਿੱਚੋਂ, ਇੱਕ ਹਰਫ ਵੀ, ਨੁਕਤਾ ਵੀ। ਉਸ ਬੁੱਕ ਦੇ ਵਿੱਚ ਅੱਲਾਹ ਪਾਕ ਲਿਖਦਾ ਹੈ ਕਿ ਅਗਰ ਮੈंने ਮੁਹੰਮਦ ਨੂੰ ਪੈਦਾ ਨਾ ਕਰਨਾ ਹੁੰਦਾ ਤਾਂ ਮੈਂ ਪੂਰੀ ਦੁਨੀਆ ਨਹੀਂ ਤੀ ਬਣਾਉਂਦਾ। ਇੰਨੀ ਮਤਲਬ ਉਹਨਾਂ ਨੂੰ ਉੱਚਾ ਦਰਜਾ ਦਿੱਤਾ। ਅੱਜ ਇੱਕ ਸੀਐਮ ਕੋਈ ਉਰੇ ਲੰਘਿਆ ਜਾਂਦਾ, ਉਹਦੇ ਰੋੜਾ ਮਾਰੇ ਤਾਂ ਉਹਨੂੰ ਚਕਵਾ ਕੇ ਪੁਲਿਸ ਤੋਂ ਕਟਵਾ ਦਊਗਾ। ਇੱਕ ਉਹ ਸ਼ਖਸੀਅਤ ਜਿਹਨੂੰ ਮੁਸਲਮਾਨ ਜਦੋਂ ਮੱਕੇ ਜਾਂਦੇ ਨੇ ਤਾਂ ਜਿੱਥੇ ਉਹਨਾਂ ਦੇ ਹੱਥ ਲੱਗੇ ਹੋਏ ਨੇ ਖਾਨਾ ਕਾਬਾ ਦੇ ਵਿੱਚ, ਤਾਂ ਲੋਕ ਇਮੋਸ਼ਨਲੀ ਰੋਣ ਲੱਗ ਜਾਂਦੇ ਨੇ ਕਿ ਉਹ ਉਰੇ ਆਏ ਹੋਣਗੇ ਹਨਾ। ਤਾਂ ਕਈ ਸਾਲ ਬੁੜੀ ਉਹਨਾਂ ਦੇ ਉੱਪਰ ਕੂੜਾ ਸਿੱਟਦੀ ਰਹੀ ਜਦੋਂ ਗੁਜ਼ਰਦੇ ਤੇ ਆਪਣਾ ਕਾਫਲਾ ਲੈ ਕੇ ਲੋਕਾਂ ਨੂੰ ਸਮਝਾਉਣ ਵਾਸਤੇ। ਜਿਸ ਦਿਨ ਬਿਮਾਰ ਹੋਈ, ਉਹਦਾ ਪਤਾ ਲੈਣ ਗਏ ਕਿ ਬੀਬੀ ਤੂੰ ਬਿਮਾਰ ਹੈ, ਤਾਂ ਉਹ ਮਰਨ ਤੋਂ ਪਹਿਲਾਂ ਉਹਨੇ ਕਲਮਾ ਪੜ੍ਹਿਆ ਕਿ ਮੈਂ ਤੇਰੇ ਤੇ ਈਮਾਨ ਲੈ ਕੇ ਆਉਣੀ ਆ, ਤੂੰ ਬਾਕੀ ਅੱਲਾ ਦਾ ਪੈਗੰਬਰ ਹੈ।
ਜੀ ਜੀ ਜੀ
ਫਿਰ ਇਹ ਚੀਜ਼ਾਂ ਸਾਨੂੰ ਕੀ ਸਿਖਾਉਂਦੀਆਂ ਨੇ?
ਜੀ
ਜੇ ਅਸੀਂ ਉਹਨਾਂ ਨੂੰ ਦੇਖ ਕੇ ਸਿੱਖਦੇ ਨਹੀਂ, ਫਿਰ ਜਿਹੜਾ ਸਾਡੇ 'ਚ ਨਾ ਹੰਕਾਰ ਹੈ, ਮੈਂ ਬੋਡੀ ਬਣਾ ਲਈ, ਮੇਰੇ ਘੜੀ ਲਾਈ, ਮੈਂ ਕੱਪੜੇ ਪਾ ਲਏ, ਮੈਂ ਫਲਾਨਾ ਕਰ ਲਿਆ,
ਉਹ ਵਾਹ ਜੀ ਵਾਹ,
ਜੀ
ਇਹ ਫਿਰ ਅਸੀਂ ਇਨਸਾਨ ਨਹੀਂ, ਅਸੀਂ ਜਾਨਵਰਾਂ ਦੀ ਕਿਸਮ ਦੇ ਵਿੱਚੋਂ।
ਵਾਹਿਗੁਰੂ ਵਾਹਿਗੁਰੂ
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਆਜੋ ਆਜੋ ਪੁੱਤ,
ਸਾਡੀ ਬਹੁਤ ਚਿਰ ਦੀ ਦੁ- ਤਮੰਨਾ ਸੀ ਤੁਹਾਨੂੰ ਮਿਲਣ ਲਈ।
ਓ ਵਾਹਿਗੁਰੂ ਵਾਹਿਗੁਰੂ।
ਮੈਂ ਇੰਟਰਵਿਊਜ਼ ਦੇਖਦੀ ਹੁੰਦੀ ਹਾਂ ਤੁਹਾਡੀ।
ਪੋਡਕਾਸਟ।
ਹਾਂ,
ਓ ਵਾਹ ਜੀ ਵਾਹ, ਰੂਹ ਹੀ ਖੁਸ਼ ਹੋ ਗਈ।
ਆਜੋ ਆਜੋ, ਸਾਡੇ ਸਾਹਿਬਜ਼ਾਦੇ ਹੀ ਆ ਗਏ ਅੱਜ ਤਾਂ। ਆਜੋ ਪੁੱਤ, ਤੁਸੀਂ ਵੀ ਆਜੋ।
ਵਾਹ ਜੀ ਵਾਹ,
ਆ ਤਾਂ ਕਿਆ ਬਾਤ ਆ, ਤਾਂ ਆਪਣੇ ਭਾਗ ਲਾਤੇ ਪੂਰੇ।
ਮੈਂ ਉਹੀ ਇੱਕੋ ਦਮ ਨਜ਼ਰ ਪਈ, ਮੈਂ ਕਿਹਾ ਵਾਹ ਜੀ ਵਾਹ,
ਨਹੀਂ, ਅਸੀਂ ਰੋਜ਼ ਇੱਥੇ ਗੱਡੀ ਖੜਾਉਂਦੇ ਹਾਂ, ਸੰਡੇ ਨੂੰ ਆਉਂਦੇ ਹਾਂ, ਪਰ ਸਾਡਾ ਹੋਇਆ ਹੀ ਨਹੀਂ, ਅੱਜ ਸੀਗਾ ਮਿਲਣਾ ਤੁਹਾਡੇ ਨਾਲ।
ਹਾਂਜੀ ਹਾਂਜੀ ਜੀ ਜੀ ਇਹ ਧੰਨ ਭਾਗ ਭਾਗ ਸਾਡੇ ਤੀਰਥ ਨੂੰ ਭਾਗ ਲਾਤੇ ਅੱਜ ਸਾਹਿਬਜ਼ਾਦਿਆਂ ਦੇ ਦਰਸ਼ਨ ਹੋਏ ਸਾਨੂੰ ਤਾਂ ਜਮਾ ਉਵੇਂ।
ਓ ਵਾਹ ਜੀ ਵਾਹ, ਵਾਹਿਗੁਰੂ।
ਮਹਾਰਾਜ ਮਿਹਰ ਕਰਨ ਸਦਾ।
ਹੋਰ ਬਾਈ ਜੀ ਕੀ ਸੁਣਾਉਂਗੇ ਅੱਜ ਸਾਨੂੰ ਫਿਰ?
ਉਹੀ ਸੁਣਾਓ
ਕਵੀਸ਼ਰੀ।
ਸੁਣਾਓ ਜੀ।
ਕਵੀਸ਼ਰੀ ਸੁਣਾਉਣਗੇ ਅੱਜ।
ਜਿਉਂਦੇ ਚਿਣਦੇ ਤੂੰ ਵਿੱਚ ਚਾਹੇ ਦੀਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ।
ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ।
ਉਹ ਬੋਲੇ ਗੁਰੂ ਦੇ ਪਿਆਰੇ ਅੱਗੋਂ ਹੱਸ ਕੇ, ਕਦੇ ਮੌਤ ਤੋਂ ਨਹੀਂ ਜਾਂਦੇ ਸ਼ੇਰ ਨੱਸ ਕੇ।
ਉਹ ਬੋਲੇ ਗੁਰੂ ਦੇ ਦਲਾਰੇ ਅੱਗੋਂ ਹੱਸ ਕੇ, ਕਦੇ ਮੌਤ ਤੋਂ ਨਹੀਂ ਜਾਂਦੇ ਸ਼ੇਰੇ ਨੱਸ ਕੇ।
ਹੁੰਦਾ ਮੌਤ ਨਾਲ, ਹੁੰਦਾ ਮੌਤ ਨਾਲ ਸਿੰਘਾਂ ਦਾ ਪਿਆਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ ਧਰਮ
ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ।
ਉਹ ਨਿੱਕੇ ਵੀਰ ਅਸੀਂ ਜੀਤ ਤੇ ਜੁਝਾਰ ਦੇ, ਵਿੱਚ ਜੰਗ ਦੇ ਕਦੇ ਨਾ ਜਿਹੜੇ ਹਾਰਦੇ।
ਉਹ ਨਿੱਕੇ ਵੀਰੇ ਅਸੀਂ ਅਜੀਤ ਤੇ ਜੁਝਾਰ ਦੇ, ਵਿੱਚ ਜੰਗ ਦੇ ਕਦੇ ਨਾ ਜਿਹੜੇ ਹਾਰਦੇ।
ਖਾ ਕੇ ਆ ਗਿਆ, ਖਾ ਕੇ ਆ ਗਿਆ ਜਿੰਨਾ ਤੋਂ ਤੂੰ ਵੀ ਹਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ।
ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ।
ਟੋਟੇ ਕਰ ਦੇ ਤੂੰ ਮੇਰੇ ਤਲਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ,
ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਨੀ ਤੇਰੀ ਈਨ ਮੰਨਣੀ।
ਅਸਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਦੀ ਮਨ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਉਂਦੇ ਰਹੋ ਪੁੱਤਰੋ, ਕਿਆ ਬਾਤ ਆ, ਚੜਾਈ
ਗਿਆ ਯਾਰ, ਆਨੰਦ ਆ ਗਿਆ।
ਸਿਰਾ ਲਾਤਾ ਬਈ, ਹਾਜ਼ਰੀ ਭਰਤੀ ਆਪਾਂ ਜੋ ਉਹਦੇ ਕਿਆ ਬਾਤ, ਇਹੀ ਤਾਂ ਬਈ ਅਸਲ ਚਾਹੀ ਵਿਰਾਸਤ ਆਪਣੀ।
ਆਨੰਦ ਆ ਗਿਆ। ਅੰਦਰੋਂ ਹਿੱਲ ਗਿਆ ਇੱਕ ਵਾਰੀ ਤਾਂ। ਬਾਈ ਅਸੀਂ ਤਾਂ ਬਹੁਤ ਵੱਡੇ ਆ, ਛੋਟੇ ਛੋਟੇ ਦੇਖੋ ਤਿਆਰ ਬੈਠੇ ਨੇ।
ਇਹਨਾਂ ਨੇ ਵੀਰ ਜੀ ਇੱਥੇ ਲਾਉਣੀ ਹੈ ਇਹ ਕਵਿਤਾ।
ਅੱਛਾ ਜੀ।
ਆਪਣੇ ਬਾਬਾ ਦੀਪ ਸਿੰਘ ਗੁਰਦੁਆਰੇ ਕੱਲ ਨੂੰ ਛੇ ਤੋਂ ਦਸ ਵਜੇ ਤੱਕ।
ਲਾ ਗਏ ਜੀ,
ਲਾ ਗਏ ਜੀ, ਲਾ ਗਏ। ਵਾਹ ਜੀ।
ਤੁਹਾਡਾ ਆਸ਼ੀਰਵਾਦ
ਨਹੀਂ ਨਹੀਂ, ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਰੱਖੇ।
ਇਹ ਦੇਖੋ ਸਾਡੇ ਭਰਾ ਦੇ ਆਉਣ ਵਾਲੇ ਟਾਈਮ ਦੇ ਜਿਹੜੇ ਆਹ ਨੇ ਯੂਥ, ਇਹਨਾਂ ਨੂੰ ਸੁਣਾਇਆ ਕਰੋ ਬਾਈ ਦੇ ਪੋਡਕਾਸਟ।
ਨਹੀਂ, ਮੈਂ ਤੁਹਾਡੇ ਬਹੁਤ ਤੁਹਾਡਾ ਤੁਹਾਡਾ ਧੰਨਵਾਦ ਕਰਦੀ ਹਾਂ ਮੈਂ।
ਸ਼ੁਕਰ ਸ਼ੁਕਰ। ਇਹਨਾਂ ਨੂੰ ਪੋਡਕਾਸਟ ਸੁਣਾਇਓ ਬਾਈ ਦੇ ਕਿ ਇਹ ਵੀ ਬਾਈ ਵਾਂਗੂ ਵੱਡੇ ਹੋ ਕੇ, ਵੱਡੇ ਹੋ ਕੇ ਕੀ ਇਹ ਤਾਂ ਹੁਣੀ ਹੋਈ ਸੇਵਾ ਲਈ ਫਿਰਦੇ ਨੇ ਇਹ ਤਾਂ ਹੁਣੀ ਵੱਡੇ ਨੇ ਆਪਣੇ ਤੋਂ।
ਆਪਣੇ ਤੋਂ। ਜੀ।
ਤੇ ਸੇਵਾ ਕਰਦੇ ਰਹਿਣ ਸਾਰੀ ਜ਼ਿੰਦਗੀ, ਮਹਾਰਾਜ ਇਹਨਾਂ ਨੂੰ ਆਪਣੇ ਚਰਨਾਂ 'ਚ ਇਦਾਂ ਹੀ ਤਾਕਤ ਦੇਣ। ਔਰ ਬੜਾ ਬੜੀ ਰੂਹ ਨੂੰ ਖੁਸ਼ੀ ਹੋਈ ਤੁਸੀਂ ਇਹਨਾਂ ਦੇ ਦਰਸ਼ਨ ਕਰਾਏ। ਬੜਾ ਵਧੀਆ ਲੱਗ ਰਿਹਾ ਕਿ ਅੱਜ ਕੱਲ ਦੇ ਬੱਚੇ ਕਿੱਥੇ ਫੋਨਾਂ ਦੇ ਵਿੱਚ ਹੀ ਨੇ ਤੇ ਕਿੱਥੇ ਜੇ ਸ਼ਹੀਦੀਆਂ ਬਾਰੇ ਇਸ ਉਮਰ 'ਚ ਸਮਝ ਲੱਗ ਗਈ ਨਾ, ਤਾਂ ਬੱਚੇ ਦੀ ਪਰਵਰਿਸ਼ ਆਪੇ ਹੀ ਜ਼ਬਰਦਸਤ ਹੋ ਗਈ।
ਬਿਲਕੁਲ,
ਫੋਨ ਤਾਂ ਇਹ ਬਿਲਕੁਲ ਨਹੀਂ ਦੇ ਦੇ ਨਾ ਮੈਂ ਇਹਨਾਂ ਨੂੰ ਕਾਰਟੂਨ ਦੇਖਣ ਦਿੰਦੀ ਹਾਂ।
ਇਹ ਹੈ ਬਾਈ ਪਰਵਰਿਸ਼।
ਆਹੀ ਗੱਲ ਅਸੀਂ ਕਹਿੰਦੇ ਕਹਿੰਦੇ ਤੁਹਾਡੇ ਸਾਹਮਣੇ ਸੰਗਤ ਜੀ, ਆਹ ਚੀਜ਼ ਦਿਲ ਤੋਂ ਚਾਹੁੰਦੇ ਆ, ਤੇ ਸਤਿਗੁਰ ਸਾਨੂੰ ਪ੍ਰਤੱਖ ਦਿਖਾ ਰਿਹਾ ਏ ਹਰ ਰੋਜ਼।
ਇਹ ਪਰਵਰਿਸ਼ ਹੈ।
ਗੱਤਕਾ ਵੀ ਸਿੱਖਦੇ ਆ, ਸੱਤ ਤੋਂ ਨੌ ਵਜੇ ਤੱਕ ਗੱਤਕਾ ਦਾ ਜਾਂਦੇ ਆ।
ਵਾਹ ਜੀ।
ਗੁਰਦੁਆਰਾ ਮਾਤਾ ਗੁਜਰੀ ਦਾ ਵਾ ਉੱਥੇ।
ਵਾਹਿਗੁਰੂ।
ਉੱਥੇ ਸਿੱਖਦੇ ਨੇ।
ਦੇਖੋ ਇਹ ਪਰਵਰਿਸ਼ ਹੈ ਜਿਹੜੀ ਬੱਚਿਆਂ ਨੂੰ ਦੇਣ ਦੀ ਲੋੜ ਹੈ ਕਿ ਇਸ ਉਮਰ ਦੇ ਵਿੱਚ ਅਹਿਸਾਸ ਕਰਾਉਣਾ ਕਿ ਕਿਵੇਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸ਼ਹੀਦੀਆਂ ਦੇਤੀਆਂ ਉਹਨਾਂ ਨੂੰ। ਆਪਣੇ ਬੱਚਿਆਂ ਨੂੰ ਸਿਖਾਓ ਇਹ ਚੀਜ਼ਾਂ। ਮੈਂ ਪਿੱਛੇ ਸਕੂਲ 'ਚ ਵੀ ਪੱਚੀ ਤਰੀਕ ਨੂੰ ਕਹਿ ਕੇ ਆਇਆ ਸੀਗਾ ਕਿ ਕ੍ਰਿਸਮਸ ਵੀ ਮਨਾਓ ਨਾਲ ਨਾਲ, ਅਸੀਂ ਵੀ ਉਹਨੂੰ ਨਹੀਂ ਨਿੰਦ ਰਹੇ, ਕਿਉਂ ਨਹੀਂ ਮਨਾਉਣਾ, ਮਨਾਓ, ਪਰ ਉਹਨਾਂ ਦੇ ਨਾਲ ਨਾਲ ਸਾਡੇ ਇਤਿਹਾਸ ਦੀਆਂ ਸ਼ਹੀਦੀਆਂ ਵੀ ਬੱਚਿਆਂ ਨੂੰ ਦੱਸੋ ਕਿ ਕਿਵੇਂ ਸਾਨੂੰ ਇੱਥੇ ਆਜ਼ਾਦੀ ਮਿਲੀ ਹੈ, ਸੌਖੀ ਨਹੀਂ ਮਿਲੀ ਹੈ, ਸਿਰ ਦੇ ਕੇ ਮਿਲੀਆਂ ਨੇ ਆਜ਼ਾਦੀਆਂ, ਤਾਂ ਸਾਨੂੰ ਮੁੱਲ ਪਾਉਣਾ ਚਾਹੀਦਾ। ਬਾਕੀ ਖੁਸ਼ੀ ਹੋ ਰਹੀ ਹੈ ਕਿ ਜੱਸੇ ਵੀਰ ਦੇ ਪੋਡਕਾਸਟ ਨੂੰ ਬੂਰ ਪੈ ਰਿਹਾ ਤੇ ਯੂਥ ਹੈ ਜਿਹੜੀ ਬਹੁਤ ਜ਼ਿਆਦਾ ਸੁਣ ਰਹੀ ਹੈ। ਇਹ ਭੈਣ ਦੇ ਜਜ਼ਬਾਤ ਵੀਡੀਓ 'ਚ ਨਹੀਂ ਸਮਝ ਲੱਗਣਗੇ, ਅਸੀਂ ਸਮਝ ਸਕਦੇ ਹਾਂ ਕਿ ਉਹ ਮਿਲ ਰਹੇ ਨੇ ਸਾਨੂੰ, ਦੇਖ ਰਹੇ ਨੇ। ਔਰ ਮੇਰੀ ਉਮੀਦ ਹੈ ਕਿ ਜ਼ਰੂਰ ਇਦਾਂ ਹੀ ਵੀਰਾ ਚੰਗੇ ਚੰਗੇ ਪੋਡਕਾਸਟ ਸਲਾਹ ਦੇ ਕੇ ਲੋਕਾਂ ਨੂੰ ਤੇ ਆਪਣੇ ਨਾਲ ਗੁਰੂ ਮਹਾਰਾਜ ਦੇ ਨਾਲ ਜੋੜਦੇ ਰਹਿਣ। ਆਪਣੇ ਨਾਲ ਤਾਂ ਨਹੀਂ ਕੀ ਜੋੜਨਾ ਸੀ, ਪਰ ਮਹਾਰਾਜ ਨਾਲ ਜੋੜ ਕੇ ਜਿਹੜੀ ਉਹ ਅੱਛੀ ਪਰਵਰਿਸ਼ ਬੱਚਿਆਂ ਦੀ ਹੁੰਦੀ ਰਹੇ।
ਵਾਹਿਗੁਰੂ।
ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ ਤੁਹਾਡੇ ਦਰਸ਼ਨ ਕਰਕੇ। ਸਾਡੇ ਕੋਲ ਕੁਝ ਹੈ ਨਹੀਂ ਤੁਹਾਨੂੰ ਦੇਣ ਲਈ, ਦੁਆਵਾਂ ਹੀ ਦੇ ਸਕਦੇ, ਦਿਲ ਤਾਂ ਮੇਰਾ ਹੈ
ਨਾ। ਉਹ ਤਾਂ ਤੁਹਾਡੇ ਨਾਲ ਫੋਟੋ ਹੋ ਗਈ ਬੱਚਿਆਂ ਦੀ।
ਉਹ ਵਾਹਿਗੁਰੂ, ਫੋਟੋ ਤਾਂ ਜਿੰਨੀਆਂ ਮਰਜ਼ੀ ਲਓ, ਪਰ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਕੋਈ ਕੀਮਤੀ ਤੋਹਫਾ, ਮੈਨੂੰ ਕੋਈ ਐਸਾ ਆ ਹੀ ਨਹੀਂ ਰਿਹਾ ਦਿਮਾਗ ਦੇ ਵਿੱਚ ਜਿਹੜਾ ਅਸੀਂ ਦੇ ਸਕੀਏ, ਤਾਂ ਦੁਆਵਾਂ ਹੀ ਨੇ।
ਆਸ਼ੀਰਵਾਦ,
ਆਸ਼ੀਰਵਾਦ ਤੋਂ ਵੱਡਾ ਕੋਈ ਤੋਹਫਾ ਨਹੀਂ। ਸਾਡੇ ਤਾਂ ਰੋਮ ਰੋਮ ਦੁਆਵਾਂ ਦਿੰਦਾ ਹੈ ਕਿ ਤੁਸੀਂ ਦੇਸ਼ ਦੀ ਸੇਵਾ ਲਈ, ਲੋਕਾਂ ਦੀ ਸੇਵਾ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੋ। ਔਰ ਸਾਡੇ ਜੱਸੇ ਵੀਰ ਵਾਂਗੂ ਤੁਸੀਂ ਵੀ ਸਮਾਜ ਭਲਾਈ ਲਈ ਇੱਕ ਅੱਖ ਦੇ ਨਾਲ ਸਭ ਨੂੰ ਏਕਤਾ ਦੇ ਨਾਲ ਲੈ ਕੇ ਚੱਲਦੇ ਰਹੋ।
ਦੇਖੋ, ਉਹ ਵੀ ਬੱਚੇ ਆਏ ਹੋਏ ਨੇ। ਲਿਆਓ ਜੀ, ਵੰਡੋ ਵੰਡੋ ਬੇਟਾ, ਤੁਸੀਂ ਵੰਡੋ, ਸਾਰੇ ਵੰਡੋ, ਆ ਜਾਓ। ਤੋ ਤੁਹਾਡਾ ਬਰਥਡੇ ਅੱਜ? ਅੱਛਾ, ਵੈਸੇ ਹੈਪੀ ਬਰਥਡੇ ਜੀ, ਹੈਪੀ ਬਰਥਡੇ, ਹੈਪੀ ਬਰਥਡੇ। ਤੁਸੀਂ ਵੰਡੋ, ਸਾਰੇ ਵੰਡੋ, ਆ ਜਾਓ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਕੱਟਦੇ ਆਪਾਂ, ਜ਼ਰੂਰ ਕੱਟਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।